ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ, ਤੇ ਸੁਰਸਿੰਘ ਪਿੰਡ ਤੋਂ ਇੱਕ ਸੜਕ ਜਿਹੜੀ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦੀਆਂ ਬਾਈਕਾਂ ਤੇ ਬਾਹਰ ਫਾਰਮ ਆ, ਠੀਕ ਆ ਜੀ।
ਆ ਜਾ ਤੂੰ ਵੀ ਲਾਗੇ ਵਾਂਗਾ ਉਂਗਾ ਪਵਾਈ, ਆ ਜਾ। ਮਰੋੜੀਆਂ ਮੁੱਛਾਂ ਮੱਛਾਂ ਤੂੰ ਵੀ।
ਤੇ ਜ਼ਿਆਦਾਤਰ ਦੋਸਤੋ ਮਾਲ ਵਹਿੜਾਂ ਹੋ ਗਈਆਂ, ਮੱਝਾਂ ਹੋ ਗਈਆਂ, ਠੀਕ ਆ ਜੀ। ਸੋ ਦੋ ਕੈਟਾਗਰੀਆਂ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ। ਸੋ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਘੱਟੋ ਘੱਟ ਵੀ ਅੱਠ ਅੱਠ ਸੱਤ ਸੱਤ ਨਗ ਜਿਹੜੇ ਦਿਖਾ ਦਿੰਦੇ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਤਕਰੀਬਨ ਤੁਸੀਂ ਵੇਖੋਗੇ ਛੇ ਸੱਤ ਵਹਿੜਾਂ ਨੇ, ਇੱਕ ਮੱਝ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ, ਠੀਕ ਆ ਜੀ। ਪਸ਼ੂ ਜ਼ਿਆਦਾਤਰ ਸੂਏ ਸੁਵਾਏ ਆ, ਬਾਕੀ ਗੱਭਣ ਵੀ ਐਨੀਮਲ ਹੈਗੇ ਆ। ਜਿਵੇਂ ਜਿਵੇਂ ਆਪਾਂ ਡਿਟੇਲ ਵੀਰ ਸੰਦੀਪ ਤੋਂ, ਠੀਕ ਆ ਜੀ, ਲੈਂਦੇ ਜਾਵਾਂਗੇ, ਉਵੇਂ ਉਵੇਂ ਬਿਲਕੁਲ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਸੋ ਵੱਡੀ ਗਿਣਤੀ ਦੇ ਵਿੱਚ ਪਸ਼ੂ ਆ, ਅੱਠ ਨੌਂ ਪਸ਼ੂ ਆ, ਠੀਕ ਆ ਜੀ, ਤੇ ਸੂਏ ਸੁਵਾਏ ਆ ਜ਼ਿਆਦਾਤਰ। ਪੂਰੀ ਗੱਲਬਾਤ ਕਰਾਂਗੇ ਆਪਾਂ। ਤਰੀਕ ਤੁਸੀਂ ਅੱਜ ਨੋਟ ਕਰ ਲਓ ਸੱਤ ਜਨਵਰੀ, ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਜੀ ਮਹਾਰਾਜ ਜੀ।
ਹੋਰ ਭਾਜੀ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਠੀਕ ਠਾਕ ਜੀ। ਸੰਦੀਪ ਵੀਰੇ, ਘੱਟੋ ਘੱਟ ਵਹਿੜਾਂ ਅੱਜ ਆਪਣੇ ਕੋਲ ਹੈਗੀਆਂ ਛੇ ਸੱਤ।
ਛੇ ਵਹਿੜਾਂ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਪੰਜ ਕੋਈ ਰਾਤ ਦੀ ਜਾਂ ਕੋਈ ਜਾਣੀ ਕਿ ਸਵੇਰ ਦੀਆਂ, ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸੂਈਆਂ।
ਆ ਹਾਂਜੀ, ਅੱਛਾ ਜੀ,
ਇੱਕ ਵਾਰ ਜਿਹੜੀ ਹੈਗੀ ਆ ਉਹ ਛੇਵੇਂ ਨੰਬਰ ਤੇ, ਉਹ ਸੰਧੂ ਸਾਹਿਬ ਕੋਈ ਸੂਆ ਹੋਊਗਾ ਦੋ ਕੁ ਮਹੀਨੇ ਦੇ ਲਗਭਗ, ਵੀਹ ਕੁ ਦਿਨ ਉਹਨੂੰ ਬਣੀ ਨੂੰ ਵੀ ਹੋ ਗਏ ਆ, ਕੋਈ ਸੱਤ ਕਿਲੋ ਉਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਹੋਊਗਾ ਲੀਟਰ ਮਾਰ ਮਾਰ, ਚਾਹੇ ਦੋ ਡੰਗ ਚੋਲੇ ਕੋਈ, ਚਾਹੇ ਤਿੰਨ ਡੰਗ ਚੋਲੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਵੀ ਬਿਲਕੁਲ ਜਾਇਜ਼ ਛੋਟੇ ਰੇਟ ਤੇ।
ਹਾਂਜੀ, ਬਸ ਛੋਟੇ ਜਿਹੇ ਰੇਟ ਨਾਲ ਦੇ ਦਾਂਗੇ ਜੀ ਸੰਧੂ ਸਾਹਿਬ, ਜੇ ਭਾਣਾ ਲਈ ਭਾਣਾ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਉਹ ਦੋਸਤੋ, ਨਗ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦਿਖਾ ਦਿਆਂਗੇ। ਕਈਆਂ ਵਾਰ ਵੀਰਾਂ ਨੇ ਬਿਲਕੁਲ ਥੋੜੇ ਕੁ ਪੈਸੇ ਖਰਚੇ, ਕੋਈ ਬਾਈ ਚੌਵੀ ਪੱਚੀ ਹਜ਼ਾਰ ਦਾ ਪੜਤਾ ਹੁੰਦਾ ਕਿਸੇ ਭਰਾ ਦਾ, ਛੋਟੇ ਜਿਹੇ ਰੇਟ ਪੜਤੇ ਦੇ ਵਿੱਚ ਤੁਹਾਨੂੰ ਵੈੜ ਮਿਲ ਜੂਗੀ, ਕੋਈ ਛੇ ਸੱਤ ਸੱਤ ਕਿਲੋ ਦੁੱਧ ਉਹਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ
ਤੇ ਸ਼ੁਰੂਆਤ ਆਪਾਂ ਇੱਕ ਇਸ ਵੈੜ ਤੋਂ ਕਰ ਲਾਂਗੇ, ਜਰਸੀ ਅੰਗ ਦੇ ਵਿੱਚ ਆ, ਬਿਲਕੁਲ ਤਾਜੀ ਸੱਜਰ ਸੂਈ ਹੈ। ਤੇ ਸੰਦੀਪ, ਇਹਦਾ ਸੂਆ ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ, ਦੂਜਾ ਸੂਆ ਸੂਈ ਹੈ ਜੀ, ਇਹ ਰਾਤ ਦੀ ਸੂਈ ਹੈ ਜੀ, ਸਵੇਰੇ ਅੱਜ ਆਪਣੇ ਕੋਲ ਆਈ ਹੈ ਜੀ, ਇਹ ਸਵੇਰੇ ਲੈ ਕੇ ਆਏ ਆ ਸੰਧੂ ਸਾਹਿਬ, ਰਾਤ ਦੀ ਸੂਈ ਹੈ, ਵੱਛੀ ਨੂੰ ਜਨਮ ਦਿੱਤਾ ਜੀ ਇਹਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਮਗਰ ਵੱਛੀ ਹੈ, ਠੀਕ ਹੈ ਜੀ, ਤੇ ਰਾਤ ਹੀ ਵੀਰਾਂ ਦਾ ਵੀ ਲੈ ਕੇ ਆਂਦੀ ਤੇ ਸਵੇਰੇ ਸੂਈ ਹੈ, ਠੀਕ ਹੈ ਜੀ, ਰਾਤ ਦੀ ਸੂਈ ਹੈ, ਆਈ ਮਾਰਨਿੰਗ ਹੀ ਅੱਜ, ਠੀਕ ਹੈ ਜੀ।
ਨਹੀਂ ਨਹੀਂ ਰਾਤ ਦੀ ਸੂਈ ਸੰਧੂ ਸਾਹਿਬ, ਹਾਂਜੀ ਸਵੇਰੇ ਲੈ ਕੇ ਆਏ ਆ। ਹਾਂਜੀ ਹਾਂਜੀ
ਲਓ ਵੀ ਅੱਜ ਦੋਸਤੋ ਐਂਟਰੀ ਇਸ ਫਾਰਮ ਤੇ ਅੱਜ ਮਾਰਨਿੰਗ ਹੀ ਕੀਤੀ ਆ ਇਸ ਵੈੜ ਨੇ, ਤੇ ਦੂਜਾ ਸੂਆ, ਮਗਰ ਵੱਛੀ ਹੈ ਨਾ ਜੀ, ਬਾਈ ਮਗਰ ਵੱਛੀ ਆ, ਠੀਕ ਆ।
ਵੱਛੀ ਵੱਛੀ
ਤੇ ਬਾਕੀ ਥੋੜਾ ਬਾਜਾ ਜਿਹੜਾ ਦੋਸਤੋ ਬੱਚੇ ਨੂੰ ਲਾ ਕੇ ਨਾਲ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ। ਸੋ ਜ਼ਿਆਦਾਤਰ ਜਿਹੜੀ ਭੂਰ ਛੱਟੇ ਦੀ ਬਿਲਕੁਲ ਵੈਰੀਫਾਈ ਹੋ ਜਾਊਗਾ ਸਾਰੇ ਭਰਾਵਾਂ ਨੂੰ। ਆਹ ਦੇਖਿਓ ਜੀ,
ਨਹੀਂ ਮੈਂ ਮੰਗਾ ਪਾਈ
ਠੀਕ ਆ। ਬਾਕੀ ਰੰਗ ਰੁੰਗ ਦੀ ਗੱਲ ਕਰ ਲਈਏ, ਲਾਲ ਤੇ ਚਿੱਟੀ ਡੱਬੀ ਆ, ਲਾਲ ਤੇ ਚਿੱਟੀ, ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਛੋਟਾ ਕੰਨ, ਬਿਲਕੁਲ ਬੋਦੀ ਵਾਲੀ ਵੱਛੀ ਆ।
ਸੰਧੂ ਸਾਹਿਬ, ਬਹੁਤ ਜ਼ਿਆਦਾ ਬਰੀਡ ਵਾਲੀ ਹੈ ਵੈਰ। ਪਾ ਦੇ ਪਾ ਦੇ ਪਾ ਦੇ ਪਾ ਦੇ
ਤੇ ਥਣ ਤੁਹਾਨੂੰ ਆਪਾਂ ਪ੍ਰੋਪਰ ਨੇੜੇ ਤੋਂ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਚਵਾਈ ਚਬੂਈ ਕਿੱਦਾਂ ਉਹ ਸਾਰੀ ਵਿੱਚ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਆਹ ਦੇਖੋ, ਮਾਰਨਿੰਗ ਸੋਆ ਚੋਈ ਆ।
ਚੋਈ ਹੈ ਸੰਧੂ ਸਾਹਿਬ, ਛੇ ਕਿਲੋ ਦੇ ਲਗਭਗ ਚੋਈ ਸਵੇਰੇ ਕੀਤੀ ਆ ਤੇ ਸਾਰੀ ਖਾਲੀ ਨਹੀਂ ਕੀਤੀ ਆਪਾਂ ਜੇ ਵੈਰ।
ਅੱਛਾ ਜੀ, ਆਹ ਦੇਖੋ, ਲਓ ਜੀ, ਠੀਕ ਹੈ ਜੀ। ਸੋ ਮੋਟੀ ਧਾਰ ਆ, ਬਿਲਕੁਲ ਫੱਟੀ ਵਾਲੀ। ਇਹ ਅਗਲੇ ਥਣਾਂ ਦੀ ਚਵਾਈ ਤੁਸੀਂ ਵੇਖ ਰਹੇ ਜੀ। ਤੇ ਆਹ ਜਿਹੜੇ ਮਗਰ,
ਮੰਗਾ ਲਾਈ ਦੀ, ਕਈ ਲੈਂਦੀਆਂ ਨਹੀਂ ਨਾ।
ਹਾਂ, ਉਹ ਵੰਗਾ ਵੰਗਾ ਕਈ ਨਾਲ ਪਸ਼ੂ ਨਹੀਂ ਲੈਂਦੇ ਹੈਗੇ, ਤਾਂ ਹੀ ਮਾੜਾ ਮਾੜਾ ਕਰਦੀ ਸੀ ਉਹ।
ਨਹੀਂ ਸੰਧੂ ਸਾਹਿਬ, ਕਈ ਲੈਂਦੇ ਨਹੀਂ ਪਸ਼ੂ। ਆਹ ਵੇਖੋ, ਮੰਗਾ ਲੈਂਦੀ ਨਹੀਂ ਗੀ।
ਹਾਂ,
ਉਂਗਲ ਉਂਗਲ ਜਿਹੜੀ ਮੋਟੀ ਝਾੜ ਧਾਰ ਬਿਲਕੁਲ ਸੰਧੂ ਸਾਹਿਬ ਬੋਲਾ ਜੇ।
ਬਿਲਕੁਲ ਜੀ, ਬਿਲਕੁਲ।
ਚਵਾਈ ਬਹੁਤ ਜ਼ਿਆਦਾ ਚੰਗੀ ਆ।
ਲਓ ਜੀ, ਠੀਕ ਆ। ਲਓ ਵੀ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਤੇ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਵਿਖਾਉਣ ਦਾ ਆਪਣਾ ਇੱਕੋ ਇਹੋ ਇੱਕੋ ਇੱਕ ਜਿਹੜਾ ਮਕਸਦ ਹੁੰਦਾ, ਠੀਕ ਆ।
ਪਸਮਾਨ ਹੀ ਇੱਕ ਨੰਬਰ ਸੰਧੂ ਸਾਹਿਬ। ਬਾਕੀ
ਤੇ ਨਾਲ ਹੀ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਲੈ,
ਬਾਕੀ ਕੋਈ ਮੰਗਾ ਪਾਉਣ ਦੀ ਲੋੜ ਵੀ ਨਹੀਂ ਇਹਨੂੰ ਵੈੜ ਨੂੰ।
ਠੀਕ ਹੈ ਜੀ, ਖੋਲੋ ਮਹਾਰਾਜ।
ਹਾਂਜੀ, ਦੂਜਾ ਸੂਆ ਜਰਸੀ ਬਰੀਡ ਦੇ ਵਿੱਚ ਆ ਗਈ, ਲਾਲ ਡੱਬੀ ਆ ਗਈ ਸੰਧੂ ਸਾਹਿਬ। ਬਾਕੀ ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ ਆ
ਹੂੰ
ਤੇ ਵੱਛੀ ਨੂੰ ਜਨਮ ਦਿੱਤਾ ਜੀ ਇਹਨੇ।
ਆ ਇਧਰਲੇ ਪਾਸੇ ਸੰਦੀਪ ਥੋੜੇ ਬੱਚੇ ਬੁੱਚੇ ਨੇ ਮਹਾਰਾਜ, ਕੀ ਚੱਕਰ ਬਣਿਆ ਸਾਨੂੰ?
ਇਹ ਸੰਧੂ ਸਾਹਿਬ ਲਾਉਣ ਲੱਗਾ ਗੱਡੀ ਤੋਂ ਨਾ, ਉਦੋਂ ਉਥੇ ਡਾਲੇ ਨਾਲ ਵੱਜ ਗਿਆ, ਉਹਦੇ ਪੱਤਰੀ ਸੀ ਉਹ ਵੱਜੀ ਆ।
ਹਾਂ, ਅੱਛਾ ਜੀ,
ਬਾਕੀ ਕੋਈ ਗੱਲ ਨਹੀਂ, ਉੱਤੇ ਆ, ਉਹ ਥੱਲੇ ਨਹੀਂ।
ਇੰਟਰਨਲ ਹੀ ਆ, ਬਾਹਰ ਹੀ ਆ।
ਹਾਂ, ਉੱਪਰ ਆ, ਕੋਈ ਗੱਲ ਨਹੀਂ। ਉਹ ਦੋ ਦਿਨ ਦਵਾਈ ਲਾਈ।
ਉਹਦੇ ਕਰਕੇ ਮਾੜਾ ਕਿਤੇ ਨਾ ਕਿਤੇ ਹੱਥ ਜਦੋਂ ਲਾਈਦਾ ਮਾੜਾ ਜਿਹਾ ਲੱਤ ਲਾਉਂਦੀ, ਹੋਰ ਗੱਲ ਕੋਈ ਨਹੀਂ।
ਹਾਂਜੀ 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 ਬਾਕੀ ਠੰਡੀ ਧੀਰੀ, ਕੋਈ ਚੱਕਰ ਨਹੀਂ ਆ।
ਹਾਂ,
ਬੂਬੀ ਤੇ ਨਹੀਂ ਕੋਈ ਗੱਲ ਹੈਗੀ ਸੰਧੂ ਸਾਹਿਬ, ਉੱਤੋਂ ਆ।
ਆ ਸਰੂ ਤੇ ਨਹੀਂ ਕੋਈ ਪ੍ਰੋਬਲਮ ਕੀ, ਸਾਈਡਾਂ ਦੇ ਉੱਪਰ ਹੀ ਆ, ਹਨਾ।
ਹਾਂਜੀ ਹਾਂਜੀ ਸਰ, ਤੇ ਹਾਂ ਸਾਈਡਾਂ ਤੇ ਉਹ ਦੋ ਦਿਨ ਸੰਧੂ ਸਾਹਿਬ ਦਵਾਈ ਲਾਈ ਹਟ ਜਾਣਾ।
ਹਾਂ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਬਾਕੀ ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ ਬੈਠ ਨੂੰ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ। ਹੁਣ ਕਰਮਾਂ ਦੀ ਬੌਲੇ ਤੇ ਅੱਜ ਪਹਿਲੇ ਡੰਗ ਦੀ ਚਵਾਈ ਕਿਤੇ ਮਾਰਨਿੰਗ ਕੀਤੀ ਆ, ਤੇ ਦੋ ਚਵਾਈਆਂ ਦੀਆਂ ਹੋ ਜਾਣਗੀਆਂ ਤੇ ਅੱਜ ਸ਼ਾਮੀ ਦੂਜੀ ਚਵਾਈ ਕਰ ਦਿੱਤੀ ਜਾਊਗੀ।
ਦੂਜੀ ਚਵਾਈ ਸੰਧੂ ਸਾਹਿਬ ਅੱਜ ਸ਼ਾਮੀ ਹੋ ਗਈ ਜੀ।
ਹਾਂ,
ਚੰਗੀ ਨਸਲ ਬਰੀਡ ਵਾਲੀ ਆ ਬਾਕੀ ਜਿੰਨੀ ਹੈਗੀ।
ਠੀਕ ਹੈ ਜੀ। ਸੋ ਇੱਕ ਸਾਰ ਬਿਲਕੁਲ ਇੱਕੋ ਜਿਹਾ ਲੇਵਾ, ਇੱਕ ਸਾਰ ਬਿਲਕੁਲ ਇੱਕੋ ਜਿਹੇ ਥਣ ਨੇ, ਠੀਕ ਆ। ਤੇ ਮਗਰ ਵੱਛੀ ਆ, ਬਾਕੀ ਜੋੜੀ ਬਹੁਤ ਵਧੀਆ।
ਵੱਛੀ ਵੀ ਚੰਗੀ ਹੈ ਸੰਧੂ ਸਾਹਿਬ, ਆ ਵੇਖੋ।
ਹਾਂ, ਲੈ ਵੀ ਸੰਦੀਪ, ਕੀ ਡਿਮਾਂਡ ਕਰਦਾ ਵੀਰ, ਕਿੰਨੇ ਦੀ ਦਈਏ?
ਸੰਧੂ ਸਾਹਿਬ ਸੱਤਰ ਨਹੀਂ ਮੰਗਣਾ, ਪਝੱਤਰ ਨਹੀਂ ਮੰਗਣਾ, ਆਪਾਂ ਬਿਲਕੁਲ ਜਾਇਜ਼ ਹੀ ਮੁੱਲ ਕਰਨਾ।
ਆ
ਸੰਧੂ ਸਾਹਿਬ ਮੁੱਲ ਕਰਦੇ ਆਪਾਂ ਪੈਂਹਠ ਹਜ਼ਾਰ ਰੁਪਇਆ, ਬਾਹਠ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਆ ਬਾਹਠ ਹਜ਼ਾਰ ਦੀ ਐਂਡ ਤੋਂ ਐਂਡ ਗੱਲ ਕਰ ਦਈਏ ਇੱਕੋ ਸੱਠ ਹਜ਼ਾਰ ਦੀ।
ਹਾਂਜੀ, ਸੱਠ ਹਜ਼ਾਰ ਦੀ ਦੇ ਦਈਏ। ਹਾਂਜੀ, ਦੋ ਹਜ਼ਾਰ ਛੋਟ ਕਰ ਦਿਓ, ਅਠਵੰਜਾ ਹਜ਼ਾਰ ਦੀ ਦੇ ਦਿਓ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ ਸੰਧੂ ਸਾਹਿਬ।
ਹੋਰ ਵੀ ਹੁੰਦੀ, ਹੋਰ ਵੀ ਕਰਦੇ ਲੈ ਅਠਵੰਜਾ ਦੀ। ਲਓ ਜੀ, ਸਤਵੰਜਾ ਹਜ਼ਾਰ ਦੀ ਆ, ਠੀਕ ਆ ਵੀ ਐਂਡ ਤੋਂ ਐਂਡ ਸਤਵੰਜਾ ਹਜ਼ਾਰ ਦੀ ਮਿਲ ਜੂਗੀ।
ਹਾਂ, ਸਤਵੰਜਾ ਦੀ ਦੇ ਦਾਂਗੇ ਬੱਚੀ,
ਬਾਕੀ ਵੱਛੀ ਤੁਸੀਂ ਵੇਖ ਲਈ ਆ,
ਸੌ ਰੁਪਇਆ ਛੋਟ ਹੀ ਕਰਾਂਗੇ। ਸੁਥਰੀ ਬਹੁਤ ਹੈ, ਵੇਖੋ ਸੰਧੂ ਸਾਹਿਬ ਲੇਵਾ ਕਿੱਡਾ ਨਿੱਗਰ ਲੱਗਾ ਬਿਲਕੁਲ।
ਹਾਂ, ਬਹੁਤ ਸੋਹਣੀ, ਠੀਕ ਆ ਜੀ।
ਹਾਂ, ਸਾਫ ਸੁਥਰੀ ਬਹੁਤ ਹੈ।
ਡਿਜ਼ਾਈਨ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਆ, ਦੇਖੋ।
ਹਾਂਜੀ, ਤੇ ਬਰੀਡ ਚੰਗੀ, ਜਰਸੀ ਬਰੀਡ ਚ ਆਉਂਦੀ ਫਿਰ। ਹਾਂਜੀ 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 ਹਾਂਜੀ
ਹਾਂ, ਬਹੁਤ ਸੁਥਰੀ ਹੈ, ਸਾਫ ਆ। ਇੱਕ ਸੈਕਿੰਡ ਨੰਬਰ ਤੇ ਅੱਜ ਜਰਸੀਆਂ ਜ਼ਿਆਦੀਆਂ ਆਪਣੇ ਕੋਲ, ਤਿੰਨ ਕੁ ਨਾਗ ਹੈਗੇ ਆ, ਠੀਕ ਆ ਜੀ।
ਆ ਸੰਧੂ ਸਾਹਿਬ ਜਰਸੀ ਤਿੰਨ ਨਾਗ ਜਰਸੀ ਦੇ ਆ।
ਇੱਕ ਸੈਕਿੰਡ ਨੰਬਰ ਤੇ ਆ ਜਰਸੀ ਆ ਗਈ ਆ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਇਹ ਵੀ ਪੰਜਾਬ ਵਾਲੀ ਆ।
ਤੇ ਸੰਦੀਪ ਹਾਂ, ਲਓ ਜੀ, ਇਹ ਵੀ ਦੋਸਤੋ ਪੰਜਾਬ ਵਾਲੀ ਜਰਸੀ ਮੰਨ ਕੇ ਵੀਰ ਕੋਈ ਸੌਦਾ ਕਰ ਲੇ। ਸੂਆ ਕੋਈ ਨਵਾਂ ਦੂਜਾ ਹੋਊਗੀ?
ਸੰਧੂ ਸਾਹਿਬ ਦੂਜਾ ਸੂਆ ਜੀ।
ਦੂਜਾ, ਇਹਦੇ ਮਗਰ ਵੱਛੀ ਏ।
ਇਹਦੇ ਮਗਰ ਵੱਛੀ ਆ ਗਈ ਜੀ।
ਲਓ ਜੀ, ਮਗਰ ਵੱਛੀ ਏ, ਦੂਜਾ ਸੂਆ, ਅੱਜ ਭਲਕੀ ਏ।
ਇਹ ਵੀ ਤਾਜੀ ਸੂਈ ਹੈ ਜੀ। ਹਾਂਜੀ ਹਾਂਜੀ, ਤਾਜੀ ਬਿਲਕੁਲ।
ਲਓ ਵੀ, ਇਹ ਵੀ ਤਾਜੀ ਸੂਈ ਏ, ਠੀਕ ਆ ਜੀ। ਸੋ ਜਰਸੀ ਬਰਾਊਨ ਜਿਹਾ ਰੰਗ ਆ, ਕਰਮ ਵਾਲੀ ਦਾ ਬਿਸਕੁਟੀ ਜਿਹਾ ਰੰਗ ਆ ਤੇ ਬੱਚਾ ਲਾਤਾ, ਬੱਚਾ ਵੀ ਮਗਰ ਜਰਸੀ ਬਰੀਡ ਦੇ ਵਿੱਚ ਹੀ ਆ, ਠੀਕ ਆ ਜੀ।
ਜਰਸੀ ਜੀ ਆ ਗਿਆ ਸੰਧੂ ਸਾਹਿਬ।
ਬਿਲਕੁਲ ਵੱਛੀ ਆ ਮਗਰ, ਭਰਾ ਕੋਈ ਸਾਂਭ ਲਊਗਾ, ਇੱਕ ਦੀ ਥਾਂ ਜੋੜੀ ਲੈ ਕੇ ਜਾਓਗੇ, ਠੀਕ ਆ। ਆਹ ਦੇਖੋ,
ਸੰਧੂ ਸਾਹਿਬ ਮਗਰਲੇ ਥਣਾਂ ਦੀ ਚਲੋ ਥੱਲੇ ਮਾਰਨੀਆਂ ਨਹੀਂ ਚਾਹੀਦੀਆਂ, ਪਰ ਦੋ ਦੋ ਮਾਰ ਦਿੰਦੇ ਆ। ਲੈ ਬਾਲਟੀ ਫੜਾ।
ਆ ਫੜਾ ਦਿਓ ਭਾਂਡਾ। ਆਹ ਲਓ ਜੀ,
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜੀ।
ਬਸ ਜੀ ਬਸ। ਲਓ ਜੀ, ਇਹ ਅਗਲੇ ਥਾਣਾ, ਠੀਕ ਆ ਜੀ।
ਮੱਛੀ ਮੋਟਰਾਂ ਨੂੰ ਸੰਧੂ ਸਾਹਿਬ ਆਉਂਦੀ ਹੈ।
ਮੇਰਾ ਸੰਦੀਪ ਕੱਲੇ ਕੱਲੇ ਥਾਂ ਦੀ ਮਾਰੀ ਧਾਰ।
ਲਓ ਵੀਰ ਜੀ, ਆਹ ਮਗਰਲੇ ਦੀ ਜੇ, ਆਹ ਕਬਹਿਣੀ ਵਾਲੇ ਦੀ ਜੇ, ਆਹ ਅਗਲੇ ਦੀ ਜੇ।
ਆਹ ਕਰੋ ਚੈੱਕ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਆਹ ਕਰੋ ਤਸੱਲੀ, ਠੀਕ ਆ ਜੀ।
ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂ ਕਿਸੇ ਚਵਾਈ ਚ।
ਇਹ ਪੂਰੀ ਬੰਬੇ ਪਾ ਚਵਾਈ ਹੈ, ਠੀਕ ਹੈ ਜੀ।
ਮੈਂ ਨਾ ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂ ਤੇ
ਸੋ ਸੈਕੰਡ ਟਾਈਮਰ, ਦੂਜਾ ਸੂਆ, ਨਾੜੂਆ ਨਾਲ ਆ ਬੱਚੇ ਦੇ, ਵੱਛੀ ਮਗਰ।
ਮਾਲ ਜ਼ਿਆਦਾ ਕਰਕੇ ਆਪਾਂ ਸਾਰੀਆਂ ਦੀਆਂ ਚਵਾ ਕੇ ਵਿਖਾ ਨਹੀਂ ਸਕਦੇ, ਇਹਦਾ ਕਰਕੇ ਜੇ ਇੱਕ ਦੋਵਾਂ ਦੀਆਂ ਧਾਰਾਂ ਮਾਰ ਕੇ ਆਪਾਂ ਵਿਖਾ ਦਿੰਦੇ।
ਬਿਲਕੁਲ ਜੀ ਬਿਲਕੁਲ। ਲਓ ਵੀ ਵਜਨ ਵਟਾ ਵੀ ਪੂਰਾ ਬੈਠਦਾ, ਪੰਜਾਬ ਵਾਲੀ ਜਰਸੀ ਆ ਤੇ ਇੱਕ ਕਰੀਮ ਜਿਹਾ ਤੇ ਬਿਲਕੁਲ ਬਰਾਊਨ ਬਿਸਕੁਟੀ ਜਿਹਾ ਕਲਰ ਆ ਕਰਮਾਂ ਵਾਲੀ ਦਾ। ਬਾਕੀ ਹਵਾਨੇ ਚੱਡੇ ਤੋਂ ਤੁਸੀਂ ਆ ਵੇਖ ਲਓ, ਠੀਕ ਆ। ਸੋ ਮਾਰਨਿੰਗ
ਸੰਧੂ ਸਾਹਿਬ ਸੁਥਰੀ ਸਾਰੀ ਬੜੀ ਦੁੱਧ ਵੀ ਆਈਟਮ ਤੇਰਾਂ ਚੌਦਾਂ ਕਿਲੋ ਬੋਲੇ ਚ ਹੋਊਗੀ ਜੀ।
ਤੇਰਾਂ ਚੌਦਾਂ ਕਿਲੋ। ਹੂੰ
ਸੰਧੂ ਸਾਹਿਬ ਬਣਾ ਕੇ ਦੇਵਾਂਗੇ, ਚਲੋ ਆਪਣੇ ਘਰ ਕੋਈ ਮਿਲੇ, ਅਗਲੇ ਘਰ ਜਾ ਕੇ ਭਾਵੇਂ ਦਸ ਕਿਲੋ ਦਵੇ, ਉਹ ਅਗਲੇ ਦੀ ਸੇਵਾ ਜੀ।
ਬਸ ਜੀ ਬਸ,
ਕਈ ਵੀਰ ਮੁੜ ਕੇ ਕਹਿ ਦਿੰਦੇ ਤੁਸੀਂ ਪੰਦਰਾਂ ਕਿਲੋ ਆਖਿਆ, ਦਸ ਕਿਲੋ ਦੇ ਦਿੰਦੇ ਆ ਜੀ, ਲਾਂਭੇ ਦਿੰਦੇ ਆ ਬਾਹਰ।
ਹਾਂ
ਗਾਲੀ ਸੰਧੂ ਸਾਹਿਬ ਪਾਏ ਦਾ ਹੁੰਦਾ ਜੀ, ਸਾਂਭਦਾ ਹੁੰਦਾ।
ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ, ਜੋ ਦੋਸਤੋ ਬੌਲਾ ਜਾਂ ਦੁੱਧ ਦੱਸਿਆ ਜਾਂਦਾ, ਠੀਕ ਹੈ ਜੀ, ਉਹ ਇਸ ਘਰ ਦੀ ਗੱਲਬਾਤ ਆਪਾਂ ਕਰਦੇ ਆ। ਅੱਗੇ ਮੇਰਾ ਭਰਾ ਚੰਗੀ ਸੇਵਾ ਕਰਕੇ ਵਧਾਉਣਾ ਤੇ ਘਟਾਉਣਾ, ਠੀਕ ਹੈ ਜੀ।
ਅੱਗੇ ਸੰਧੂ ਸਾਹਿਬ ਗਾੜੀ ਅਗਲੇ ਦੇ ਭੈਣ ਭਰਾ ਦੇ ਭਾਏ ਦਾ ਜਿੰਨੀ ਅਗਲੀ ਸੇਵਾ ਅਗਲਾ ਸੇਵਾ ਕਰ ਲੇ ਓਨਾ ਹੀ ਚੋਲੇ ਜੀ।
ਆ ਬਿਲਕੁਲ
ਉਹ ਉਹਦੇ ਵਿੱਚ ਆਪਣੀ ਕੋਈ ਗਰੰਟੀ ਨਹੀਂ ਹੁੰਦੀ, ਉਹਦੇ ਇਸ ਤਰ੍ਹਾਂ ਆਪਾਂ ਅੰਦਾਜ਼ਾ ਲਾ ਕੇ ਦੱਸ ਸਕਦੇ ਹਾਂ ਵੀ ਜਿਹੜਾ ਪਸ਼ੂ ਆਇਆ ਵੀ ਇੰਨਾ ਦਊਗਾ, ਇੰਨਾ ਦਊਗਾ।
ਇਹ ਨਾ ਦਊਗਾ ਬਿਲਕੁਲ।
ਜਿੱਦਾਂ ਅਗਲੇ ਕਹਿ ਦਿੰਦੇ ਸੰਧੂ ਸਾਹਿਬ ਉਤਰੇ ਆਪਾਂ ਆ ਕੇ ਕਹਿ ਦਿੰਦੇ ਆ।
ਆ
ਘਰੇ ਦੇ ਕੋਈ ਬਣਾਈਆਂ ਨਹੀਂ, ਮਾਲ ਇਸ ਤਰ੍ਹਾਂ ਹੀ ਆਉਂਦਾ ਸੰਧੂ ਸਾਹਿਬ ਮਗਰੋਂ ਹੀ।
ਇਸੇ ਤਰ੍ਹਾਂ ਇਸੇ ਤਰ੍ਹਾਂ ਹੀ
ਹਾਂਜੀ, ਭੈਣ ਭਰਾਵਾਂ ਤੇ ਆਉਂਦਾ, ਭੈਣ ਭਰਾ ਹੀ ਲਈ ਜਾਂਦੇ ਆ।
ਆ
ਨਰਕ ਪਰਕ ਕਰਕੇ ਤਸੱਲੀ ਕਰਕੇ ਵੀਰ ਲਿਆ ਕਰਨ, ਬਾਅਦ ਚ ਲਾਮਾ ਦਿਆ ਕਰਨ ਸੰਧੂ ਸਾਹਿਬ।
ਬਸ ਬਸ ਜੀ।
ਹਾਂਜੀ
ਲਓ ਵੀ ਦੋਸਤੋ, ਤਸੱਲੀ ਹੁੰਦੀ ਆ ਪਹਿਲਾਂ, ਠੀਕ ਹੈ ਜੀ।
ਹਾਂਜੀ,
ਤੇ ਮਹੀਨਾ ਚੋ ਕੇ ਦਸ ਦਿਨ ਚੋ ਕੇ ਬਾਅਦ ਵਿੱਚ ਮੇਰਾ ਵੀਰ ਕੋਈ ਨਾ ਵੀਰ ਫੋਨ ਲਾ ਦਿੰਦੇ ਆ, ਮੈਨੂੰ ਲਾ ਦਿੰਦੇ ਆ।
ਉਹ ਹਫ਼ਤਾ ਜੋ ਕੇ ਫੋਨ ਲਾ ਦਿੰਦੇ ਕਈ ਵੀ ਇਹ ਆਹ ਗੱਲ ਆ, ਉਹ ਸੰਧੂ ਸਾਹਿਬ ਬਾਅਦ ਦੀ ਥੋੜੀ ਕੋਈ ਗੱਲ ਨਹੀਂ।
ਹਾਂ ਨਹੀਂ ਚੰਗੇ ਨਹੀਂ ਲੱਗੀ ਤਾਂ ਲਾਂਭਾ ਲੈਣਾ ਤੇਰਾ ਮਾੜਾ, ਪਹਿਲਾਂ ਤਸੱਲੀ ਕਰੋ।
ਹਾਂਜੀ ਹਾਂਜੀ, ਆ ਬੱਚਾ ਲਾਈ ਨਿਕਲ ਥੱਲੇ
ਲੈ ਵੀ ਸੰਦੀਪ, ਇਹਦਾ ਮੁੱਲ ਦੱਸ ਇੱਕ ਵਾਰੀ ਮੈਨੂੰ।
ਇਹਦਾ ਸੰਧੂ ਸਾਹਿਬ ਜੀ। ਸੰਧੂ ਸਾਹਿਬ ਇੱਥੇ ਨਿਕਲਦੀ ਵੱਛੀ ਅਜੇ ਚੋਈ ਚਾਈ ਲੇਟ ਹੈ, ਚਲੋ ਦੁੱਧ ਵੀ ਚੰਗਾ ਵੈਰ ਥੱਲੇ।
ਆਹ ਆਹ
ਬਾਕੀ ਡਿਮਾਂਡ ਇਹਦੀ ਆਪਾਂ ਕਰਦੇ ਹਾਂ ਜੀ ਪੈਂਹਠ ਹਜ਼ਾਰ ਰੁਪਇਆ, ਇਹ ਵੀ ਬਾਹਰ ਦੀ ਦੇ ਦਈਏ ਜੀ।
ਪੈਂਹਠ ਬਾਹਠ ਦੀ ਮੈਂ ਨਾ ਕਹਾਣੀ ਅੰਦਰ ਹੀ ਕਰੀਏ, ਸੱਠ ਦੀ ਦੇ ਦੋ, ਹੋਰ ਹੁੰਦੀ ਛੋਟ ਕਰ ਦੇ ਅਠਵੰਜਾ ਦੀ।
ਹਾਂਜੀ, ਸੱਠ ਦੀ ਦੇ ਦਈਏ। ਹਾਂਜੀ, ਦੋ ਹਜ਼ਾਰ ਹੋਰ ਛੋਟ ਕਰ ਦਿਓ, ਅਠਵੰਜਾ ਦੀ ਦੇ ਦਿਓ ਜੀ, ਸਤਵੰਜਾ ਦੀ ਜਾਣ ਦਿਓ ਜੀ।
ਚਲੋ ਵੀ ਭਾ ਬਿਲਕੁਲ ਬਿਲਕੁਲ ਨਰਮ ਨਰਮ।
ਅੱਜ ਭਾਅ ਛੋਟੇ ਰੱਖਣੇ, ਜਿਹੜੀ ਮਰਜ਼ੀ ਕੋਈ ਲੈ ਜੇ। ਜੇ ਉਹ ਜੋੜਾ ਇਕੱਠਾ ਲਓ ਤਾਂ ਛਪੰਜਾ ਦੇ ਹਿਸਾਬ ਨਾਲ ਪੁੱਠਾ ਦੇ ਦਾਂਗੇ।
ਚਲੋ ਲਓ ਵੀ ਜੋੜੀ ਦਾ ਸੌਦਾ ਵੀਰ ਕੋਈ ਕਰਦਾ, ਠੀਕ ਹੈ ਜੀ, ਜੋੜੀ ਦੇ ਹਿਸਾਬ ਨਾਲ ਇਹ ਛਪੰਜਾ ਛਪੰਜਾ ਹਜ਼ਾਰ ਦੀਆਂ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ।
ਆਹ ਉਹ ਵੀ ਗੱਲ ਕੋਈ ਨਹੀਂ। ਹਾਂਜੀ,
ਤੇ ਵਹਿੜਾਂ ਚੰਗੀਆਂ ਨੇ, ਮਗਰ ਵੱਛੀਆਂ ਨੇ ਦੋ ਦੇ। ਇੱਧਰ ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ।
ਬਹੁਤ ਬੜਾ ਚੰਗੀ।
ਆਹ ਵੀ ਵੱਛੀ ਬਿਲਕੁਲ ਜਰਸੀ ਬਰੀਡ ਦੇ ਵਿੱਚ ਹੀ ਹੈ, ਛੋਟੀ ਬੂਥੀ, ਬਿਲਕੁਲ ਛੋਟਾ ਫੇਸ ਆ। ਆਹ ਦੇਖੋ, ਇਹ ਵੀ ਅੱਜ ਭਲਕੀ ਸੰਦੀਪ ਸੂਈ ਆ, ਰਾਤ ਦੀ।
ਰਾਤੀ ਰਾਤੀ ਸੂਈ ਸੰਧੂ ਸਾਹਿਬ। ਇਹ ਇਹ ਬੱਚੀ ਆ ਗਈ ਜੀ, ਬੱਚੀ ਹੈ ਨਾ, ਬੱਚੀ ਆ ਗਈ ਜੀ ਸੰਧੂ ਸਾਹਿਬ।
ਬੱਚਾ ਮਗਰ ਦੇ, ਮਗਰ ਵੱਛੀ ਆ। ਲੈ ਵੀ ਵੱਛੀਆਂ ਦੇ ਮਗਰ, ਠੀਕ ਹੈ ਜੀ, ਜਰਸੀ ਬਰੀਡਾਂ ਨੇ।
ਇਹ ਪੂਰ ਮਗਰ ਸਾਰੀਆਂ ਮਗਰ ਹੀ ਬੱਚੀਆਂ ਵਾ।
ਅੱਛਾ ਜੀ,
ਨਹੀਂ ਨਾ, ਪਹਿਲਾਂ ਬੱਚੀਆਂ ਵਾਲੀਆਂ ਵੇਚੀਆਂ, ਪਤਾ ਨਹੀਂ ਕਿੰਨੀਆਂ ਕੁ ਵੇਚੀਆਂ।
ਉਹੀ ਗੱਲ ਕਰਦੇ ਪਏ ਆ ਵੀ ਤਿੰਨੇ ਵਹਿੜਾਂ ਜਰਸੀ, ਜਿਹੜੇ ਤਿੰਨੇ ਮਗਰ ਜਰਸੀ ਵੱਛੀਆਂ ਨੇ।
ਹਾਂਜੀ ਹਾਂਜੀ, ਇੱਕ ਦੀਆਂ ਦੋ ਜੀ।
ਹੈ ਆ ਬੱਚਾ, ਆ ਬੱਚਾ ਸੀ, ਇਹਦਾ ਬੱਚੀ ਕਹਤੀ ਆ ਜਿਹੜਾ ਮਹਾਰਾਜ
ਕਿਹੜਾ ਜੀ? ਨਹੀਂ, ਇਹ ਬੱਚਾ ਜੀ, ਇਹ ਭੁਲੇਖਾ ਲੱਗ ਗਿਆ ਫਿਰ।
ਭੁਲੇਖਾ ਹੋ ਗਿਆ। ਆ ਇਹ ਬੱਚਾ ਜੀ
ਫਿਰ ਅਗਲੀ ਬੱਚੀ ਬੱਚਾ ਜੀ ਸੰਧੂ ਸਾਹਿਬ ਇਹਦਾ, ਫਿਰ ਦੂਜੇ ਨੰਬਰ ਵਾਲੀ ਦਾ ਬੱਚਾ ਜੀ।
ਹੈ, ਵੇਖਿਆ ਜੀ ਪਿਆ ਹੋਇਆ।
ਨਹੀਂ ਚਲੋ ਗਲਤੀ ਲੱਗੀ, ਕੋਈ ਨਹੀਂ,
ਲਓ ਦੋਸਤੋ, ਇਹ ਨੋਟ ਕਰਾ ਦਿੰਦੇ, ਫਿਰ ਆਪਾਂ ਦੁਬਾਰਾ ਸੈਕਿੰਡ ਨੰਬਰ ਤੇ ਵਿਖਾਈ ਸੀ, ਇਹਦੇ ਮਗਰ ਬੱਚਾ ਮੇਲ ਕਾਫ ਆ।
ਬੱਚਾ ਜੀ ਬੰਦ ਗਾੜੀ।
ਤੇ ਤੀਜੇ ਨੰਬਰ ਤੇ ਹੁਣ ਜਿਹੜੀ ਆ ਜਰਸੀ ਵਿਖਾ ਰਹੇ, ਇਹਦੇ ਮਗਰ ਵੱਛੀ ਆ ਫੀਮੇਲ ਕਾਫ, ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ ਤਸੱਲੀ ਨਾਲ। ਤੇ ਇਹ ਤਕਰੀਬਨ ਰਾਤ ਹੀ ਸੂਈ ਆ, ਠੀਕ ਹੈ ਜੀ। ਆਹ ਦੇਖੋ,
ਵੇਖੋ ਸੰਧੂ ਸਾਹਿਬ,
ਆਹ ਦੇਖੋ ਜੀ,
ਬਿਲਕੁਲ ਬੋਲਾ ਇੱਧਰ ਦੇਖੋ,
ਆਹ
ਚਵਾਈ ਬਿਲਕੁਲ ਹੱਥੀ ਚਵਾਈ ਵਾਲਾ ਥਣ ਜੀ, ਇੱਕ ਨੰਬਰ ਚਵਾਈ ਜੀ।
ਹਾਂ ਹਾਂ ਹਾਂ। ਲਓ ਵੀ ਅਗਲੇ ਪਿਛਲੇ ਆ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਮਗਰਲਾ ਥਣ ਵਿਖਾਉਣ ਡਏ ਆ, ਤੇ ਇੱਧਰ ਜਿਹੜਾ ਆਹ ਲਓ ਜੀ, ਠੀਕ ਹੈ ਮਹਾਰਾਜ।
ਥਣ ਚੱਡੇ ਤੇ ਬਹੁਤ ਸਾਫ ਹੈ ਜੀ, ਬਰੀਡ ਚੰਗੀ ਸੰਧੂ ਸਾਹਿਬ, ਇਹ ਵੀ ਜਰਸੀ ਜੀ। ਕਈ ਵਾਰੀ ਜਰਸੀਆਂ ਲੱਭਦੀਆਂ ਨੇ ਤੇ ਕਈ ਵਾਰੀ ਵੇਖੋ ਅੱਜ ਮੇਲੇ ਲੱਗਾ ਆਪਣੇ।
ਹੂੰ, ਮੇਲਾ ਹੀ ਲੱਗਾ ਪਿਆ ਵੀ ਹੈ। ਆ
ਹਾਂਜੀ, ਤੇ ਲੱਗ ਵੀ ਕੱਲ ਨੂੰ ਮੇਲੇ ਜਾਣੇ ਇਹ।
ਲੈ ਲਓ ਦੋਸਤੋ, ਫੜ ਲਓ ਫੜ ਲਓ ਹੋ ਜਾਣ ਵਾਲੀ ਗੱਲ ਆ, ਠੀਕ ਆ।
ਇਹ ਵੀ ਹਾਂਜੀ, ਦੂਜਾ ਸੂਆ ਸੂਈ ਸੰਧੂ ਸਾਹਿਬ ਇਹ ਵੀ।
ਤੇ ਹਾਂ, ਜਰਸੀ ਦੇ ਵਿੱਚ ਵੀ ਬਹੁਤ ਵੀਰ ਡਿਮਾਂਡ ਕਰਦੇ ਪਏ। ਤਿੰਨ ਵਹਿੜਾਂ ਨੇ, ਇੱਕ ਮਗਰ ਮੇਲ ਕਾਫ ਆ, ਦੋ ਮਗਰ ਫੀਮੇਲ ਕਾਫ
ਹਾਂਜੀ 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 ਹਾਂਜੀ, ਬੋਲੀ ਵੀਰ ਜੀ,
ਆ। ਬੂਥੀ ਪੱਥੀ ਬਹੁਤ ਸੋਹਣੀ ਹੁੰਦੀ।
ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ।
ਹਾਂ, ਲਓ ਜੀ, ਵਜਨ weight check ਕਰ ਲਓ, ਠੀਕ ਆ ਜੀ। ਬਾਕੀ ਹਵਾਨਾ ਚੱਡਾ ਆ ਤੁਹਾਡੇ ਸਾਹਮਣੇ ਆ, ਤੇ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾਈ ਦਿੱਤੀ ਆ। ਸੋ ਕਿਸੇ ਰਕਮ ਦਾ ਕੋਈ ਭੋਰ ਦੇ ਕੋਈ ਛੱਟਾ ਨਹੀਂ ਹੈਗਾ।
ਬੱਚਾ ਲਾ ਦੇ ਥੱਲੇ,
ਤਿੰਨ ਵਹਿੜਾਂ ਦੀ ਆਪਾਂ ਤੁਹਾਨੂੰ ਜਿਹੜੀ ਚੋ ਕੇ ਤਸੱਲੀ ਕਰਵਾਈ ਆ ਹੁਣ ਤੱਕ। ਲਓ ਜੀ, ਠੀਕ ਹੈ ਜੀ, ਬੰਨ ਦੋ ਬੰਨ ਦੋ ਬੰਨ ਦੋ ਸੰਦੀਪ, ਠੀਕ ਹੈ ਜੀ।
ਬੰਦ ਜੀ।
ਤੇ ਸੰਦੀਪ ਇਹਦਾ ਮੁੱਲ ਦੱਸ ਕੀ ਕਰਦੇ ਆ?
ਸੰਧੂ ਸਾਹਿਬ ਵੇਖ ਲਓ ਜੀ, ਜਿੰਨੇ ਚੰਗੀ ਲੱਗਦੀ ਉਹਨਾਂ ਨੇ ਦੇ ਦੇਣੇ, ਬਾਕੀ ਵਛੀ ਪੰਡਾ ਹੀ ਪਾਈ ਫਿਰਦੀ ਵੇ।
ਦੇ ਦਈਏ ਬਿਲਕੁਲ ਨਰਮ ਨਰਮ ਜੀ ਕਰਕੇ ਰੇਟ ਵੀ ਕੋਈ ਆ
ਸੰਧੂ ਸਾਹਿਬ ਮੁੱਲ ਕਰਨਾ ਇਹਦਾ ਵੀ ਬਾਹਰ ਕਰਦੇ ਆ, ਪਚਵੰਜਾ ਹਜ਼ਾਰ ਦੀ ਦੇ ਦਈਏ ਜੀ।
ਪਚਵੰਜਾ ਦੇ।
ਹਾਂਜੀ,
ਕਰੀਏ ਅੰਦਰ ਹੀ ਕਰੀਏ ਮੈਂ ਤਾਂ ਹੋਰ ਮਹਾਰਾਜ ਹੈ ਨਹੀਂ, ਇਹ ਜਾਣਦੇ ਕੋਈ ਨਹੀਂ ਆ।
ਪੰਜਾਹ ਦੇ ਅੰਦਰ ਕਰ ਦਈਏ, ਬਵੰਜਾ ਦੀ ਜਾਂਦੀ ਹੈ, ਬਵੰਜਾ ਦੀ, ਪੰਜਾਹ ਦੀ ਜਾਂਦੀ ਹੈ, ਫਿਰ
ਪੰਜਾਹ ਹੋਰ ਵੀ ਕਰਦੇ ਮਾਨਤਾਨ
ਦੋ ਹਜ਼ਾਰ ਛੋਟ ਕਰ ਦਾਂਗੇ, ਅੜਤਾਲੀ ਦੀ ਜਾਣ ਦਾਂਗੇ ਜੀ।
ਅੜਤਾਲੀ ਦੀ। ਲਓ ਜੀ, ਅੜਤਾਲੀ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਤੁਸੀਂ ਖੁਸ਼ ਚਾਹੀਦੇ ਜੀ। ਬਾਕੀ ਸੰਧੂ ਸਾਹਿਬ ਇਹ ਭਾਅ ਨਹੀਂ ਮਿਲਣੇ, ਅੱਜ ਖੁੱਲੀਆਂ ਆਫਰਾਂ ਵਾ, ਨਵਾਂ ਸਾਲ ਕਰਕੇ ਆਪਾਂ ਪਹਿਲੀ ਵੀਡੀਓ ਪਾਈ ਨਵੇਂ ਸਾਲ 'ਚ, ਤਾਂ ਕਰਕੇ ਆਫਰਾਂ ਦੇਤੀਆਂ ਜੀ ਅੱਜ ਆਪਾਂ।
ਮਾਨਤਾਨ ਖੁੱਲੇ ਹੀ ਆ, ਠੀਕ ਹੈ ਜੀ, ਖੁੱਲੇ। ਆਹ ਹਾਂ ਹਾਂ ਠੀਕ ਹੈ, ਠੀਕ ਹੈ। ਵੀਡੀਓ ਵੈਸੇ ਦੋਸਤੋ ਦੋ ਚਾਰ ਦਿਨ ਪਹਿਲਾਂ ਹੋ ਸਕਦਾ ਵੀ ਕੋਈ ਦੋ ਤਿੰਨ ਵੀਡੀਓ ਪੈ ਜਾਣੀਆਂ ਸੀ, ਪਰ ਆਪਾਂ ਲੇਟ ਹੁੰਦੇ ਰਹੇ।
ਹਾਂਜੀ ਹਾਂਜੀ, ਲੇਟ ਹੁੰਦੇ ਗਏ, ਲੇਟ ਹੁੰਦੇ ਗਏ ਸੰਧੂ ਸਾਹਿਬ। ਹਾਂਜੀ, ਵੇਖ ਜਾਂਦਾ ਹੀ ਆਇਆ ਮਾਲ ਗਿਆ ਮਾਲ।
ਬਿਲਕੁਲ ਜੀ, ਮਾਲ ਤਾਂ ਇਸੇ ਤਰ੍ਹਾਂ ਆਉਂਦਾ ਰਹਿੰਦਾ, ਵਿਕਦਾ ਰਹਿੰਦਾ, ਥੋੜਾ ਜਿਹਾ ਲੇਟ ਹੋ ਗਿਆ ਇਸ ਕਰਕੇ ਥੋੜਾ ਜਿਹਾ ਕੋਈ ਅੱਜ ਜਿਵੇਂ ਸੱਤ ਤਰੀਕ ਆ ਤੇ ਪੰਜ ਸੱਤ ਦਿਨਾਂ ਬਾਅਦ ਵੀਡੀਓ ਬਣ ਰਹੀ ਹੈ ਨਵੇਂ ਸਾਲ ਤੋਂ, ਤੇ ਬਿਲਕੁਲ ਨਵੇਂ ਸਾਲ ਦੇ ਵਿੱਚ ਇਹ ਪਹਿਲਾ ਪੂਰਾ, ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲਾ ਪਹਿਲਾ
ਤੇ ਬਿਲਕੁਲ ਆਫਰਾਂ ਨੇ, ਛੋਟੇ ਛੋਟੇ ਰੇਟ ਤੇ ਪਸ਼ੂ ਪਸੰਦ ਆ ਜਾਣਗੇ ਤੁਹਾਨੂੰ, ਠੀਕ ਹੈ ਜੀ।
ਸੰਧੂ ਸਾਹਿਬ ਇਹਦੇ ਮਗਰ ਵੱਛੀ ਜੇ ਬੰਨੀ।
ਮਗਰ ਵੱਛੀ ਆ, ਕੱਦ ਬਹੁਤ ਵੱਡਾ ਤੇ ਗਰਲੈਂਡੋ ਦੇ ਵਿੱਚ ਦੋਸਤੋ ਕੋਈ ਵੀਰ ਕ੍ਰਾਸ ਮਾਰ ਲਵੇ, ਫੁੱਲ ਵੱਡਾ ਕੱਦ ਆ, ਕੱਦ ਕਾਠ ਦੀ ਕੋਈ ਕਮੀ ਪੇਸ਼ੀ ਨਹੀਂ ਵੱਡੇ ਕੱਦ ਵਿੱਚ।
ਹਾਂਜੀ, ਗਰਲੈਂਡੋ ਜਾ ਗਈ ਜੀ ਇਹ।
ਕਿੰਨੇ ਦਿਨ ਹੋ ਗਏ ਸੰਦੀਪ ਇਹਨੂੰ?
ਚਵਾਈ ਵੇਖੋ ਕਿੰਨੀ ਚੰਗੀ ਆ। ਇਹਨੂੰ ਸੰਧੂ ਤੀਜਾ ਦਿਨ ਸੂਈ ਨੂੰ।
ਤੀਜਾ ਦਿਨ।
ਹਾਂਜੀ,
ਲਓ ਜੀ, ਤੀਜਾ ਦਿਨ ਇਹਨੂੰ ਸੂਈ ਨੂੰ ਬੋਲਾ ਹੋਊਗਾ ਕਿੰਨਾ ਕੁ
ਬਾਰਾਂ ਬਾਰਾਂ ਤੇਰਾਂ ਕਿਲੋ ਜੀ ਅਜੇ।
ਬਾਰਾਂ ਤੇਰਾਂ ਕਿਲੋ। ਲਓ ਜੀ, ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੈ, ਤੀਜਾ ਦਿਨ ਹੈ। ਤੇ ਬਾਕੀ ਆਹ ਮਗਰਲੇ ਅਗਲੇ ਥਣਾਂ ਦੀ ਤੁਸੀਂ ਚਵਾਈ ਦੇਖ ਲਓ।
ਠੀਕ ਹੈ ਜੀ, ਬੋਲੇ ਬਿਲਕੁਲ ਹੋਰ ਗਈ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਮਗਰ ਵੱਛੀ ਹੈ, ਠੀਕ ਹੈ ਜੀ, ਐਚ ਐਫ ਦੇ ਵਿੱਚ ਹੀ ਮਗਰ ਵੱਛੀ ਆ ਗਈ ਆ।
ਅਜੇ ਤਾਜੀ ਸੂਈ ਸੰਧੂ ਸਾਹਿਬ, ਤੀਜਾ ਦਿਨ ਸੂਈ ਨੂੰ ਇਹਨੂੰ ਸਾਰਾ ਚੰਗਾ ਦੁੱਧ ਚਵਾ ਦੂਗੀ।
ਹਾਂ,
ਚਲੋ ਇਹ ਵੀ।
ਬਾਕੀ ਨਿੱਗਰ ਨੁੱਗਰ ਬੜੀ ਆ, ਵਜਨ ਵੇਟ ਹੀ ਬਹੁਤ ਜ਼ਿਆਦਾ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ, ਪਲੀ ਪੁਲੀ ਵੀ ਚੰਗੀ ਹੈ ਜੀ,
ਆਹ ਦੇਖੋ, ਠੀਕ ਹੈ ਜੀ। ਸੋ ਚੰਗੇ ਢਾਂਚੇ ਦੀ ਆ, ਫੁੱਲ ਵੱਡਾ ਢਾਂਚਾ, ਕੱਦ ਵੱਡਾ, ਠੀਕ ਹੈ ਜੀ, ਵੇਟ ਵੂਟ ਬਹੁਤ ਜ਼ਿਆਦਾ।
ਚੰਗੀ ਵਜਨ ਲੋਡ ਵਾਲੀ ਹੈ ਜੀ। ਬੱਚੇ ਦਾ ਕਰਦੀ ਨਾ ਥੋੜੇ
ਸੰਦੀਪ ਹੋ ਗਈਆਂ ਇਹਦੇ ਕੋਲ, ਇਹਦੀਆਂ ਆਪਣੇ ਕੋਲ ਕੋਈ ਦੋ ਤਿੰਨ ਚਵਾਈਆਂ ਹੋ ਗਈਆਂ ਅਜੇ ਤੱਕ।
ਹੋ ਗਈਆਂ ਜੀ, ਹੋ ਗਈਆਂ। ਚੋਣ ਚੰਗੀ ਸੰਧੂ ਸਾਹਿਬ।
ਹਾਂ ਲਓ ਜੀ, ਹਾਲ ਦੀ ਘੜੀ ਜਿਹੜਾ ਦੋਸਤੋ ਬਾਰਾਂ ਤੇਰਾਂ ਕਿਲੋ ਕੋਈ ਬੋਲਾ ਹੀ ਮੰਨ ਸਕਦਾ, ਕੋਈ ਤੀਜੇ ਕੁ ਦਿਨ ਦੀ ਸੂਈ ਆ।
ਸੰਧੂ ਸਾਹਿਬ ਐਵੇਂ ਵੀਹ ਕਿਲੋ ਕਹਿ ਦਈਏ ਫਾਇਦਾ ਕੋਈ ਨਹੀਂ, ਜਿੰਨਾ ਹੋਊਗਾ ਓਨਾ ਦੱਸਾਂਗੇ ਜਾਇਜ਼।
ਹਾਂ ਲਓ
ਬਾਕੀ ਚੰਗੀ ਸਾਂਭਿਆ ਦੁੱਧ ਚੰਗਾ ਪਾ ਦੂਗੀ ਜੀ।
ਬਿਲਕੁਲ
ਵਜਨ ਲੋਡ ਵਾਲੀ ਆ, ਥਣ ਚੱਡੇ ਵਾਲੀ ਆ, ਸਫਾਈ ਵਾਲੀ ਆ, ਬਾਕੀ ਘੜਾ ਘੁੜਾ ਚੰਗਾ।
ਠੀਕ ਹੈ ਜੀ। ਲੈ ਸੰਦੀਪ, ਇਹਦੀ ਕੀ ਮੰਗ ਵੀਰੇ ਤੇ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਦਾ ਭਾਵੇਂ ਕਰੀਏ ਪਝੱਤਰ, ਭਾਵੇਂ ਕਰੀਏ ਅੱਸੀ, ਤੇ ਜੈ ਜੀ ਦੇ ਦਈਏ ਪੈਂਹਠ ਹਜ਼ਾਰ ਦੀ ਜਾਣ ਦੋ ਜੀ, ਪੈਂਹਠ ਹਜ਼ਾਰ ਦੀ ਜਾਣ ਦੀਏ।
ਆ ਹਾਂ ਨਾ ਹਾਂ ਨਾ ਗੱਲਾਂ ਪੈਂਹਠ ਹਜ਼ਾਰ ਦੀ
ਹਾਂਜੀ
ਕਰਦੇ ਮੈਂ ਤਾਂ ਵੀ ਚਲੋ ਚੰਗੀ ਵੈਸੇ ਵਹਿੜ ਦਾ ਵੱਡੇ ਕੱਦ ਬੁੱਤ ਦੇ ਵਿੱਚ।
ਸੰਧੂ ਸਾਹਿਬ, ਪਝੱਤਰ ਹਜ਼ਾਰ ਦਾ ਮਾਲ ਹੈ, ਮੈਂ ਤੇ ਜਾਇਜ਼ ਕੀਤੀ ਹੈ, ਰੁਪਈਆ ਹਜ਼ਾਰ ਕੱਢ ਹੀ ਲੈਣਾ, ਚਲੋ ਤਰੇਹਠ ਦੀ ਜਾਣ ਦੋ।
ਤਰੇਹਠ ਦੀ ਆਂ ਤੋਂ ਮਹਾਰਾਜ।
ਹਾਂਜੀ ਸੰਧੂ ਸਾਹਿਬ, ਕੁੱਲ ਛੱਡ ਕੇ ਸੱਠ ਹਜ਼ਾਰ ਦੇ ਦੇ ਦਾਂਗੇ ਵੀ, ਜਾਣ ਦੋ ਅੱਜ।
ਚਲੋ ਲਓ ਜੀ ਸੱਠ ਹਜ਼ਾਰ ਦੇ, ਠੀਕ ਆ, ਸੱਠ ਹਜ਼ਾਰ ਦੀ ਆ, ਠੀਕ ਆ ਜੀ।
ਹਾਂ ਖੋਜੇ ਭੈਣ ਭਰਾ ਵੀ ਖੁਸ਼, ਆਪਾਂ ਵੀ ਖੁਸ਼।
ਤੇ ਫੁੱਲ ਹਾਈਟ, ਫੁੱਲ ਵੱਡਾ ਕੱਦ ਕਾਠ, ਬਾਕੀ ਚਵਾ ਚਬੂ ਦੀ ਤੁਹਾਨੂੰ ਦਿਖਾਈ ਦਿੱਤੀ ਆ, ਮਗਰ ਵੱਛੀ ਆ, ਠੀਕ ਆ ਜੀ, ਸੱਠ ਹਜ਼ਾਰ।
ਮੰਗਾ ਪਰੇ ਨੂੰ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਿਖਾਉਣੇ ਆਪਾਂ, ਕੋਈ ਸਾਹੀਵਾਲ ਦਾ ਤੇ ਕੋਈ ਥੋੜਾ ਬਹੁਤਾ ਵਿੱਚ ਜਰਸੀ ਦਾ ਕ੍ਰਾਸ ਤੁਸੀਂ ਮੰਨ ਲਿਆ ਜੀ। ਵੈੜ ਇਹ ਵੀ ਬਹੁਤ ਚੰਗੀ ਆ। ਇਹਨੂੰ ਅੱਜ ਦਿਨ ਸੰਦੀਪ ਕਿੰਨੇ ਹੋ ਗਏ ਜੀ?
ਸੰਧੂ ਸਾਹਿਬ, ਇਹਨੇ ਸੂਈ ਸੂਈ ਨੂੰ ਅਜੇ ਮੈਲਾ ਨਹੀਂ ਮਾਰਿਆ, ਪੰਜ ਸੱਤ ਦਿਨ ਹੀ ਹੋਏ ਆ।
ਮਗਰ ਵੱਛੀਆਂ ਕਰਤੀਆਂ ਜੀ ਅੱਜ।
ਵੱਛੀਆਂ ਵੱਛੀਆਂ ਜੀ।
ਲਓ ਜੀ ਇਹਦੇ ਮਗਰ ਵੀ ਵੱਛੀ ਆ, ਠੀਕ ਆ ਜੀ। ਪੰਜ ਕੋਈ ਛੇ ਦਿਨ, ਪੰਜ ਚਾਰ ਦਿਨ ਮੰਨ ਲਓ, ਚੌਦਾਂ ਕਿਲੋ, ਠੀਕ ਆ।
ਦੁੱਧ ਦੇ ਥੱਲੇ ਚੌਦਾਂ ਕਿਲੋ ਬੋਲਾ ਹੋਊਗਾ, ਤੇਰਾਂ ਚੌਦਾਂ ਕਿਲੋ ਬੋਲਾ ਹੱਸ ਕੇ ਖੁੱਲਾ। ਸੰਧੂ ਸਾਹਿਬ, ਇਹ ਨਾ ਆਖੇ ਵੀ ਚੱਡਾ ਨਿੱਗਰ ਵਿਖਾਉਂਦੀ ਥੋੜਾ ਤੇ ਦੁੱਧ ਨੇ ਕਹਿ ਕਤਿਆ, ਇਹਨਾਂ ਦੁੱਧ ਹਾਜ਼ਰ ਹੋਊਗਾ ਜੀ।
ਆਹ ਲਓ ਵੀ ਹਾਜ਼ਰ ਦੁੱਧ ਜਿਹੜਾ ਦੋ ਸੌ ਚੌਦਾਂ ਕਿਲੋ ਇਹਦੇ ਥੱਲੇ ਹਾਜ਼ਰ ਦੁੱਧ, ਤੇ ਪੰਜਾਂ ਚੌਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਤੇ ਜਰਸੀ ਦੇ ਵਿੱਚ ਹੀ ਆ ਜਾਂਦੀ ਹੈ ਜ਼ਿਆਦਾਤਰ ਕਰਮਾਂ ਵਾਲੀ, ਇਹ ਜਰਸੀ ਬਰੀਡ ਦੇ ਵਿੱਚ ਹੀ ਆ। ਮੂੰਹ ਮੱਥੇ ਤੋਂ ਤੁਹਾਨੂੰ ਆਪਾਂ ਦਿਖਾਵਾਂਗੇ, ਬਾਕੀ ਨਿੱਗਰਤਾ ਵੇਖੀਏ ਤੇ ਸਾਹੀਵਾਲ ਦੀ ਆ, ਠੀਕ ਆ ਜੀ। ਸੋ ਇੱਧਰ ਆਪਾਂ ਤੁਹਾਨੂੰ ਦੋ ਦੋ ਚਾਰ ਚਾਰ ਪਹਿਲਾਂ ਧਾਰਾਂ ਮਾਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਤੋਰਾਂਗੇ ਇਹਨੂੰ।
ਆ ਜੀ
ਆਹ ਦੇਖੋ ਵੀ, ਲਓ ਜੀ,
ਤੇਰਾਂ ਚੌਦਾਂ ਕਿਲੋ ਸੰਧੂ ਸਾਹਿਬ ਹਾਜ਼ਰ ਹੋਊਗਾ। ਅਜੇ ਪਸਮੀ ਨਹੀਂ ਗਾਂ,
ਹਾਂ ਅਜੇ ਪੂਰੇ ਪਸਮਾਜ ਨਹੀਂ ਆਈ।
ਨਹੀਂ ਨਹੀਂ ਪਸਮੀ ਨਹੀਂ ਗਾਂ ਅਜੇ ਤੇ, ਅਜੇ ਤੇ ਆਪਾਂ ਉਤਰਾ ਕਾਲੀ ਕਾਲੀ ਧਾਰਾਂ ਮਾਰ ਕੱਤੀਆਂ।
ਹਾਂ ਹਾਂ ਚਲੋ ਕੋਈ ਗੱਲ ਨੀ। ਤੇ ਇਹ ਦੋਸਤੋ ਚੌਦਾਂ ਕੁ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ, ਪੰਜਾਂ ਚੌਂ ਦਿਨਾਂ ਦੀ ਸੂਈ ਆ, ਵੱਛੀ ਮਗਰ। ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਰਿਪੀਟ ਕਰ ਦਿੰਦੇ ਆ। ਤੇ ਕੋਈ ਨਹੀਂ, ਤੋੜ ਦਿਆ ਜੀ, ਖੋਲ ਦਿਆ ਜੀ।
ਬਾਕੀ ਚੋਣ ਚਾਣ ਪੋਲੀ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਐਨੀਮਲ ਜਿੰਨੇ ਵੀ ਦੋਸਤੋ ਤੁਹਾਨੂੰ ਨਾਲ ਦਿਖਾ ਰਹੇ ਆ, ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ, ਤੇ ਸੰਦੀਪ ਵੀਰ ਦਾ ਵੀ ਆਪਣਾ ਵੀ ਫਰਜ਼ ਬਣਦਾ ਵੀ ਜਿੰਨੀ ਕੁ ਹੋ ਸਕਦੀ ਨਾਲੇ ਨਾਲ ਤਸੱਲੀ ਕਰਵਾ ਦਈਏ।
ਨਿਕੋ ਪਰਲੀ ਗੜੀ ਭਾੜਾ ਪਾ ਮੜਿਆ, ਧਾਰਾਂ ਮਰਾਵਾਂਗੇ ਉਹਦੀਆਂ ਵੀ।
ਆਹ ਦੇਖੋ ਵੀ
ਪਾ ਪਾ ਲਾ ਮਾਰ।
ਦੁੱਧ ਜ਼ਿਆਦਾ ਨਹੀਂ ਤਾਂ ਤੇਰਾਂ ਚੌਦਾਂ ਚੌਦਾਂ ਦਿੱਤੀ ਹੋਊ ਇੱਥੇ ਕਾ।
ਸੰਧੂ ਸਾਹਿਬ, ਪੰਦਰਾਂ ਸੋਲਾਂ ਕਿਲੋ ਤਾਂ ਮਰਦੀ ਨਹੀਂ, ਇਹਨਾਂ ਦੇ ਹਾਜ਼ਰ ਹੀ ਹੈਗਾ ਤੇ।
ਆਹ
ਹਾਂ ਬਾਕੀ ਮਰਦੀ ਨਹੀਂ ਜਿਹੜਾ ਸੰਧੂ ਸਾਹਿਬ, ਇਹਨਾਂ ਦੁੱਧ ਵੀ ਮੱਝਾਂ ਵਰਗਾ ਵਾ।
ਹਾਂ ਬਾਕੀ ਆ ਪੂਰੀ ਕਰਮਾਂ ਦੀ ਆਇਆ ਗੋਲ ਸਰਾਣੇ ਵਾਂਗੂ ਆ।
ਹਾਂਜੀ ਜੰਮੀ ਵਹਿੜਿਆ। ਹਾਂਜੀ ਹਾਂਜੀ ਪਲੀ ਬਹੁਤ ਆ।
ਹਾਂ
ਵੰਡ ਥੋੜੇ ਦੇ ਉੱਥੇ ਗਾੜੀ ਉਹਦੇ।
ਆਹ ਦੇਖੋ ਜੀ, ਠੀਕ ਆ। ਸੋ ਵੱਛੀ ਦੋਸਤੋ ਵੈੜ ਜਿੰਨੀ ਤੁਹਾਨੂੰ ਆਪਾਂ ਦਿਖਾਤੀ ਹੈ ਪ੍ਰੋਪਰ, ਮਗਰ ਹੀ ਇਹਦੇ ਵੱਛੀ ਆ। ਮੁੱਲ ਵੀ ਬਿਲਕੁਲ ਜਾਇਜ਼ ਕਰਵਾ ਦੇਵਾਂਗੇ ਭਰਾ ਜਿਹੜੇ ਆਪਣੇ ਪੈਂਤੀ ਫੜਾ ਕੀ ਜਿਹੜਾ।
ਸੰਧੂ ਸਾਹਿਬ ਅੱਜ ਤੇ ਬਿਲਕੁਲ ਛੋਟ ਘਟਿਆ, ਆਪਾਂ ਮਾਲ ਨਵੇਂ ਸਾਲ ਦੀ ਆਫਰ ਹੀ ਅੱਜ ਦਿੱਤੀ ਹੈ।
ਆਹ
ਤੁਹਾਡੇ ਨਾਲ ਤਾਲਮੇਲ ਨਹੀਂ, ਤੁਸੀਂ ਪਾਸੇ ਵੀਡੀਓ ਪਾਈ ਜਿਹੜੇ ਮੈਂ ਤੁਹਾਨੂੰ ਯਾਦ ਕਰਦਾ ਰਿਹਾ, ਮਾਲ ਆਉਂਦਿਆਂ ਵਿਕੀ ਗਿਆ ਸੰਧੂ ਸਾਹਿਬ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਮੈਂ ਚਲੋ ਅੱਜ ਆਫਰ ਦੇ ਦਿੰਦੇ ਆਪਾਂ।
ਕੋਈ ਗੱਲ ਨੀ, ਬਹੁਤ ਵਧੀਆ ਕੀਤਾ। ਤੇ ਸੰਦੀਪ ਦੇਵਾਂਗੇ ਕਿੰਨੇ ਦੀ ਹੁਣ?
ਹਾਂਜੀ, ਪਚਵੰਜਾ ਦੀ ਦੇ ਦਈਏ ਜੀ,
ਨਹੀਂ ਫਿਰ ਪਚਵੰਜਾ ਦੀ ਤਾਂ ਜ਼ਿਆਦਾ ਕੰਮ ਧੱਕਾ ਹੈ, ਅਜੇ ਵੀ ਧੱਕਮ ਧੱਕਾ ਜੀ।
ਪੰਜਾਹ ਦੀ ਕਰ ਲਓ ਫਿਰ ਇਹ ਵੀ, ਪੰਜਾਹ ਦੀ ਪੰਜ ਹਜ਼ਾਰ ਹੀ ਛੋਟ ਕਰ ਦਿੰਦੇ, ਪੰਤਾਲੀ ਹਜ਼ਾਰ ਦੀ ਜਾਣ ਦੋ।
ਪੰਤਾਲੀ ਦੀ ਲਓ ਵੀ ਪੰਤਾਲੀ ਹਜ਼ਾਰ ਦੀ ਇਹ ਦੋਸਤੋ ਮਿਲੂਗੀ ਤੁਹਾਨੂੰ, ਠੀਕ ਆ।
ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਾਊਗੀ, ਵੱਧ ਹੀ ਪਾਊ, ਘੱਟ ਨਹੀਂ ਪਾਊਗੀ। ਤੇਰਾਂ ਚੌਦਾਂ ਕਿਲੋ ਬੋਲੇ ਹੀ ਆ ਜੀ। ਹਾਂਜੀ ਹਾਂ, ਅਜੇ ਮੈਲਾ ਮਾਰੂ ਸੰਧੂ ਸਾਹਿਬ, ਮੈਲਾ ਨਾ ਅਗਲੇ ਘਰ ਜਾ ਕੇ ਮਾਰੇ ਤੇ ਆਪਾਂ ਸਾਰੇ ਰੁਪਈਏ ਦੂਣੇ ਵਾਪਸ ਕਰਾਂਗੇ ਇਹ ਆਪਾਂ।
ਕੋਈ ਆਦੇ ਪੰਜਾਂ ਚੌਂ ਦਿਨਾਂ ਦੀ ਸੂਈ ਤੇਰਾਂ ਚੌਦਾਂ ਚੌਦਾਂ ਦੇ ਖੇਡਣ ਡਈ ਹੈ ਕਰਮਾਂ ਵਾਲੀ। ਚਲੋ ਵੀ ਇਹ ਵੀ ਵੱਡੀ ਗੱਲਬਾਤ ਆ ਕਿ ਬਾਰ੍ਹਵੀਂ ਤੇਰ੍ਹਵੀਂ ਦਿਨ ਦੋਸਤੋ ਮੈਲੇ ਤੇ ਪਸ਼ੂ ਨੇ ਚੱਲਣਾ ਹੁੰਦਾ ਤੇ ਪਸ਼ੂ ਮੈਲਾ ਜ਼ਰੂਰ ਮਾਰੂਗਾ, ਠੀਕ ਆ ਜੀ।
ਹਾਂ ਹਾਂਜੀ, ਵੰਡ ਪਾਏ ਗੜੀ,
ਇੱਕ ਅੱਗੇ ਤੁਹਾਨੂੰ ਵਿਖਾਉਣੇ ਆ ਮੇਰਾ ਭਰਾ ਉੱਚੇ ਬੱਚੇ ਦੇ ਵਿੱਚ ਕਹਿੰਦੇ ਚਾਹੇ ਬਗੈਰ ਬੱਚੇ ਤੋਂ ਆ, ਠੀਕ ਆ ਜੀ।
ਵੰਡ ਤੇ ਕਿਲੋ ਲੈ ਆਉਣਾ
ਤੇ ਹਾਈਟ ਤਾਂ ਵੱਡਾ ਇਹਦਾ, ਤੇ ਇਹਦੇ ਥੱਲੇ ਦੁੱਧ ਕਿੰਨਾ?
ਪਰੇ ਮੜਾ। ਸੱਤ ਕਿਲੋ ਦੁੱਧ ਹਾਜ਼ਰ ਆ ਜੀ, ਸੱਤ ਦਾ ਅੱਠ ਹੋਊਗਾ, ਸਾਢੇ ਸੱਤ ਵੀ ਹੋ ਸਕਦਾ ਜੀ।
ਸੱਤ ਕਿਲੋ। ਲਓ ਵੀ ਜਿਹੜੇ ਵੀਰ ਨੇ ਕਿਸੇ ਨੇ ਥੋੜੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਸੱਤ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਪਰੇ ਵੀਰ
ਇਸੇ ਤਰ੍ਹਾਂ ਤੁਸੀਂ ਬੰਗਾ ਰੱਸੀ ਪਾ ਕੇ ਪਸਮਾ ਕਰਨਾ ਤੇ ਥਣ ਕਰਮ ਵਾਲੀ ਮੱਝਾਂ ਜਿੱਡਾ ਲੰਬਾ ਥਣ ਇਹਨੇ ਬਣਾ ਲੈਣਾ, ਠੀਕ ਆ ਜੀ।
ਪਰੇ। ਸੰਧੂ ਸਾਹਿਬ ਗਾੜੀ ਪਾ ਕੇ ਨਾ ਭਾੜਾ ਤੇ ਇਤਨੇ ਬੈਠ ਬੈਠ ਹੁਣ ਆਪਾਂ ਚਲੋ ਕਾਲੀ ਕਾਲੀ ਚ ਭਾੜਾ ਵੀ ਨਹੀਂ ਪਾਇਆ ਕਰਮ ਵਾਲੀ ਨੂੰ।
ਹਾਂ ਆ ਬਾਕੀ ਵਜਨ ਵੇਟ ਵੇਖੋ ਤੁਸੀਂ, ਪੂਰੀ ਨਿੱਗਰ, ਪੂਰਾ ਵੱਡਾ ਕੱਦ ਕਾਠ ਹੈ। ਤੇ ਜਿਹੜਾ ਮੇਰਾ ਭਰਾ ਕੋਈ ਲੱਭ ਰਿਹਾ ਕੋਈ ਅੱਠ ਸੱਤ ਕਿਲੋ ਦੁੱਧ ਵਾਲੀ ਵਹਿੜ ਤੇ ਪੈਸੇ ਥੋੜੇ ਲਾਉਣੇ ਆ।
ਸੰਧੂ ਸਾਹਿਬ ਜ਼ਿਆਦਾ ਮੈਂ ਆਂਦਾ ਨਹੀਂ, ਚਲੋ ਸਾਡੇ ਕੋਲ ਕੱਲ ਹੀ ਆਈ ਆ, ਅੱਠ ਕਿਲੋ ਦੁੱਧ ਨੌ ਕਿਲੋ ਆਰਾਮ ਨਾਲ ਦੇਈ ਜਾਊਗੀ,
ਹਾਂ
ਅਜੇ ਪਸਮੀ ਨਹੀਂ ਜੀ।
ਹਾਂ ਨਹੀਂ ਹਜੇ ਪੂਰਾ ਪਸਮਾ ਨਹੀਂ ਆਏਗਾ। ਹਾਂ ਠੀਕ ਹੈ ਜੀ। ਉਹ ਜੀ ਚਵਾਈ ਸਾਫ ਆ, ਠੀਕ ਆ। ਤੇ ਦੁੱਧ ਸੱਤ ਅੱਠ ਅੱਠ ਸੱਤ ਕਿਲੋ ਦੁੱਧ।
ਹਾਂਜੀ, ਥਾਂ ਚਾਰੇ ਸਾਹਿਬ ਹੈ, ਤੋੜ ਦੇ ਕਿਵੇਂ ਤੋੜ ਦੇ।
ਸੋ ਕੱਦ ਕਾਠ ਦੀ ਗੱਲ ਕਰ ਲਈਏ, ਢਾਂਚਾ ਵੱਡਾ ਇਸ ਵੈੜ ਦਾ।
ਤੇ ਸੰਧੂ ਸਾਹਿਬ ਵੀਹ ਕੁ ਦਿਨ ਹੋ ਗਏ ਜੇ ਇਹਨੂੰ ਬਣੀ ਨੂੰ ਵੀ, ਉਹ ਗਾੜੀ ਅਗਲੇ ਦੇ ਕਰਮ ਜੇ, ਪਲੀ ਜੁੜੀ ਚੰਗੀ ਜੇ, ਸੰਭੀ ਚੰਗੀ ਜੇ
ਵੀਹ ਦਿਨ ਹੋ ਗਏ। ਠੀਕ ਹੈ ਬਈ, ਠੀਕ ਆ। ਮੈਂ ਨਾ ਸਾਹਮਣੇ ਵਾਲੇ ਪਾਸੋਂ ਵਾਟੀ ਨਿਕਲ ਗਏ, ਵੇਟ ਹੀ ਬਹੁਤ ਜ਼ਿਆਦਾ।
ਸੰਧੂ ਸਾਹਿਬ, ਬਹੁਤੀ ਪਲੀ ਇਹਦੇ। ਹਾਂਜੀ,
ਆਹ ਦੇਖੋ ਜੀ,
ਬਹੁਤ ਪਲੀ ਜੁੜੀ ਆ, ਚਵਾਈ ਵੀ ਚੰਗੀ, ਫਿਰ ਕਿਤੇ ਲੱਤ ਵੀ ਨਹੀਂ ਲਾਉਂਦੀ ਕਰਮ ਵਾਲੀ, ਏਡੀ ਠੰਡੀ ਆ।
ਠੀਕ ਹੈ ਜੀ।
ਆ ਵੇਖੋ ਹੁਣ ਪਸਮਾਈ, ਆ ਵੇਖੋ ਪਸਮਾਈ ਨਾ,
ਹਾਂ ਪਸਮਾ ਆ ਗਈ। ਹਾਂ
ਆਪਾਂ ਗਾੜੀ ਪਹਾੜਾ ਵੀ ਨਹੀਂ ਪਾਇਆ, ਆਪੇ ਪਸਮਾਈ, ਏਡੀ ਠੰਡੀ ਧੀਰੀ ਆ।
ਹੂੰ ਫੁੱਲ ਜ਼ਬਰਦਸਤ ਆ, ਠੀਕ ਹੈ ਜੀ। ਪੂਰੇ ਵਜਨ ਪੂਰੇ ਵੇਟ ਦੇ ਵਿੱਚ ਤੇ ਦੁੱਧ ਕਰਮ ਵਾਲੀ ਨੇ ਛੇ ਸੱਤ ਸੱਤ ਕਿਲੋ ਆਰਾਮ ਨਾਲ ਚੁਆਈ ਜਾਣਾ ਤੇ ਪਿਆਈ ਜਾਣਾ, ਠੀਕ ਆ। ਅੱਜ ਬਿਲਕੁਲ ਜਾਇਜ਼ ਤੇ ਸੂਤਰ ਦੇ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਤੇ ਬਣੀ ਥਣੀ ਆ ਕਰਮ ਵਾਲੀ ਤੇ ਕਿ ਨਿਕਲ ਆਉਂਦੀ ਕਿਸੇ ਭਰਾ ਦਾ ਲੱਕ ਕਿਸਮਤ ਆ, ਠੀਕ ਆ ਜੀ। ਵੀਹਾਂ ਦਿਨਾਂ ਦੀ ਬਣੀ ਸੌਰੀ ਆ, ਹੈ ਗਾਂ ਕਾਦੀ ਮੱਝ ਹੀ ਹੈਗੇ ਆ। ਠੀਕ ਹੈ ਜੀ। ਲੈ ਵੀ ਸੰਦੀਪ ਇੱਕੋ ਇੱਕ ਜੀ ਗੱਲ ਕਰ ਦਈਏ।
ਸੰਧੂ ਸਾਹਿਬ ਵੇਖੋ ਪਸਮਾ ਮਾਰਿਆ ਬੈਠ ਨੇ ਹੁਣ, ਸਾਰੇ ਥਣ ਗੱਡੇ ਗਏ ਕਿ ਨਹੀਂ?
ਹਾਂ ਬਿਲਕੁਲ ਜੀ ਬਿਲਕੁਲ। ਹਾਂ ਥਣ ਵੀ ਮੱਝਾਂ ਵਾਲੀ ਕੇ
ਜੇ ਕੋਈ ਚੰਗੀ ਸਾਂਭੂਗਾ ਕੋਈ ਤੇ ਦੁੱਧ ਮੈਂ ਨਾ ਵੀ ਅਗਲਾ ਅੱਠ ਕਿਲੋ ਕਰ ਲੇ, ਦਸ ਕਿਲੋ ਕਰ ਲੇ, ਅਗਲੇ ਦੀ ਸਾਂਭ ਆ।
ਸਾਹ ਵੀ ਆ, ਉਹ ਜੋ ਪਾ ਲੂਗਾ।
ਹਾਂ ਸੰਧੂ ਸਾਹਿਬ ਆਪਾਂ ਜਾਇਜ਼ ਮੁੱਲ ਹੀ ਕਰਨਾ ਬਿਲਕੁਲ।
ਆ ਹਾਂਜੀ ਬੋਲੋ।
ਸੰਧੂ ਸਾਹਿਬ ਬੱਤੀ ਹਜ਼ਾਰ ਦੀ ਦੇ ਦਈਏ ਜੀ, ਬੱਤੀ ਹਜ਼ਾਰ ਦੀ।
ਹੈ ਬੱਤੀ ਹਜ਼ਾਰ, ਬਿਆਲੀ ਕਿਉਂ ਨਹੀਂ ਕਿਹਾ?
ਹਾਂਜੀ,
ਹੈ ਵੈੜ ਤਾਂ ਉਹ ਧੋਖਾ ਨਾ ਕਿਤੇ ਖਾ ਲਈ, ਵੇਖੀ ਕਿਤੇ ਆਪਣੇ ਭੈਣ ਭਰਾਵਾਂ ਨੇ ਕਹਿਣਾ ਕਿਤੇ ਧੋਖਾ ਨਾ ਖਾ ਲਿਆ ਜੇ।
ਪੱਚੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ। ਨਹੀਂ ਨਹੀਂ ਨਹੀਂ
ਇਹ ਬੱਤੀ ਦੀ ਦੇ।
ਪਲੀ ਬੜੀ ਹੈ ਸੰਧੂ ਸਾਹਿਬ, ਪਲੀ ਦੇ ਪਲੀ ਦੇ ਹਿਸਾਬ ਨਾਲ ਉਤਰਾ ਮਾਲ ਮੈਨੂੰ ਜ਼ਿਆਦਾ ਸੱਤਰ ਹਜ਼ਾਰ ਦਾ ਹੀ ਆ।
ਆਹੋ ਆਹੋ, ਨਹੀਂ ਕਿਤੇ ਚਲੋ ਆਵਾਂ ਧਾਵਾਂ ਦੇ ਹੁੰਦੀ ਤੇ ਫਿਰ ਤਾਂ ਗੱਲੇ ਕਾਹਨੂੰ ਸੀ।
ਹਾਂਜੀ, ਪੱਚੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਫਿਰ ਤਾਂ ਪੱਚੀ ਹਜ਼ਾਰ ਦੀ ਆਪੇ ਲੈਸ ਕਰਦੇ ਖੁੱਲੀ।
ਹਾਂਜੀ, ਉਹ ਤੇ ਮਾਨਤਾਨ ਕਰ ਦਾਂਗੇ, ਬਾਈ ਹਜ਼ਾਰ ਦੀ ਦੇ ਦਾਂਗੇ, ਤਿੰਨ ਹਜ਼ਾਰ ਛੋੜ ਕਰ ਦੋ।
ਲਓ ਜੀ ਬਾਈ ਹਜ਼ਾਰ ਦੀ। ਲਓ ਵੀ ਬਾਈ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ।
ਹਾਂਜੀ, ਬਾਈ ਦੀ ਦੇ ਦਾਂਗੇ। ਬਾਕੀ ਪਸਮਾ ਪਸਮੂ ਵੇਖੋ।
ਬਾਕੀ ਵਜਨ ਵੇਟ ਵਾਲੇ ਪਾਸੇ ਕੋਈ ਸ਼ੱਕ ਨਹੀਂ ਗਾ, ਕਰਮਾਂ ਵਾਲੀ ਪਲੀ ਪਲੀਤੀ ਆ ਪੂਰੀ ਵੱਡੇ ਕੱਦ ਕਾਠ ਦੇ ਵਿੱਚ। ਲਓ ਵੀ ਦੋਸਤੋ ਅੱਜ ਬਾਈ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂਜੀ,
ਸੋ ਵੈੜ ਚੰਗੀ ਆ। ਇਸ ਤੋਂ ਬਾਅਦ ਇੱਕ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ, ਇੱਧਰ ਮੱਝ ਵੀ ਸੰਦੀਪ ਨੇ ਲਿਆਂਦੀ ਆ। ਇਹ ਮੱਝ ਢੁੱਕੀ ਆ, ਠੀਕ ਆ ਜੀ, ਗਾਂ ਤਿਆਰੀ ਤੇ ਆਉਂਦੀ ਜਾਂਦੀ ਆ, ਦਿਨ ਲੈਂਦੀ ਆ ਜੇ ਥੋੜੇ ਬਾਤੇ।
ਪੰਜ ਸੱਤ ਦਿਨ ਲੈ ਜਾਊ ਸੰਧੂ ਸਾਹਿਬ।
ਆਹ ਵੇਖੋ ਤੁਸੀਂ ਥੱਲੇ ਜੁਗਾੜ ਜਗੂੜ ਵੇਖੋ
ਹਾਂ, ਬਾਕੀ ਪੋਲੀ ਪਾਲੀ ਬੜੀ ਆ, ਪੱਧਰ ਪੁੱਧਰ ਬਹੁਤ ਆ। ਮੈਂ ਪਿੱਛੇ ਭਾਰ ਦੀ ਆਪਣੀ ਫੁੱਲ ਗਰੰਟੀ ਆ ਜੀ।
ਆਹ, ਠੀਕ ਆ ਜੀ। ਸੋ ਬਾਕੀ ਮੂੰਹ ਮੱਥੇ ਤੇ ਤੁਸੀਂ ਚੈੱਕ ਕਰ ਲਓ, ਅੱਖਾਂ ਦੇ ਵਿੱਚ ਨਿਸ਼ਾਨ ਆ, ਆ ਮੁੱਛ ਬੱਗੀ ਆ ਤੇ ਨੀਲੀ ਟੱਚ ਆ, ਤੇ ਕੱਦ ਵੱਡੀਆਂ ਮੱਝਾਂ ਦੇ ਵਿੱਚ ਹੀ ਇਹਦਾ, ਠੀਕ ਆ ਜੀ।
ਬਾਕੀ ਵਜਨ ਲੋਡ ਵੇਖ ਲਓ ਜੀ। ਨੀਲੀ ਜਿਹੀ ਵੀ ਆਉਂਦੀ ਸੰਧੂ ਸਾਹਿਬ, ਅੱਖ ਬਿੱਲੀ ਆ, ਬੱਗੀ ਮੋਛਿਆ
ਬਾਕੀ ਤੁਸੀਂ ਵੇਖੋ ਪਿੱਠ ਪੁੜੇ ਵਾਲੀ ਸਾਈਡ ਤੋਂ ਥੱਬਿਆਂ ਦਾ ਥੱਬਾ ਹੀ ਪਿੱਠ ਪੂੜਾ ਆ, ਫੁੱਲ ਰਾਜੀ ਆ, ਫੁੱਲ ਵਜਨ ਲੋਡ, ਠੀਕ ਆ ਜੀ।
ਤਰੀਕੇ ਪਹਾੜਾ ਮਾਰੀ ਯਾਰ।
ਹਜੇ ਲੈ ਜੂਗੀ ਦਿਨ ਪੰਜ ਲੈ ਜੇ ਸੱਤ ਲੈ ਜੇ, ਤਿੱਪਣ ਤੁੱਪਣ ਦੀ ਓਕੇ ਰਿਪੋਰਟ ਵੀਰ।
ਲੈ ਜਾਓ ਲੈ ਜਾਓ। ਓਕੇ ਓਕੇ ਸੰਧੂ ਸਾਹਿਬ, ਐਨ ਟਿੱਪ ਕੇ ਤਸੱਲੀ ਕਰਾ ਕੇ ਦੇਵਾਂਗੇ, ਜਿਹੜਾ ਵੀਰ ਵੀ ਲਊਗਾ।
ਲਓ ਜੀ
ਜੇ ਕੋਈ ਆਨਲਾਈਨ ਵੀ ਮੰਗਾਊਗਾ ਤਾਂ ਆਪਦੀ ਗੱਡੀ ਤੇ ਲਾ ਕੇ ਟਿੱਪ ਲੈ ਪਹਿਲਾਂ।
ਆ
ਚਵਾਂ ਥਣਾਂ ਦੀ ਟਿੱਪਣਾ ਐਨ ਬਿਲਕੁਲ ਓਕੇ ਆ ਜੀ।
ਠੀਕ ਆ ਜੀ। ਲਓ ਵੀ ਭਰਾਵੋ ਕੋਈ ਭਾਰ ਪਿੱਛੇ ਦੀ ਸਮੱਸਿਆ ਨਹੀਂ ਗੀ, ਤੇ ਬਾਕੀ ਤਿੱਪਣ ਤੁੱਪਣ ਆਪਦੀ ਜਿਹੜਾ ਕ੍ਰਾਈਟੇਰੀਆ ਤੁਸੀਂ ਇੱਥੇ ਆਣ ਕੇ ਪੂਰਾ ਕਰ ਲਿਓ, ਚਾਰੇ ਥਣ ਵਰਾ ਲਿਓ, ਠੀਕ ਆ ਜੀ।
ਬਾਕੀ ਬਾਈ ਉਹਦੀ ਗਰੰਟੀ ਹੈ ਜੀ। ਬਾਕੀ ਵਜਨ ਵਟਾ ਵੇਖੋ,
ਤੇ ਬਾਕੀ ਤੁਸੀਂ ਢਾਂਚਾ ਵੇਖ ਹੀ ਲਿਆ, ਤੇ ਪੂਰੀ ਲਿਸ਼ਕੂ ਲਿਸ਼ਕੂ ਕਰਦੀ ਹੈ ਕਰਮ ਵਾਲੀ, ਚੰਗੀ ਚੌੜੀ ਪਿੱਠ ਪੁੜੇ ਦੇ ਵਿੱਚ, ਚੰਗਾ ਵਧੀਆ ਚਗਾਠਾ ਉੱਤੋਂ ਸਿੰਗਲ ਹੱਡੀ ਦੇ ਵਿੱਚ।
ਨੀਲੀ ਆਉਂਦੀ ਸੰਧੂ ਸਾਹਿਬ।
ਆਹ ਦੇਖੋ,
ਲਓ ਸੰਧੂ ਸਾਹਿਬ ਜੀ,
ਲਓ ਵੀ, ਠੀਕ ਆ ਜੀ। ਸੋ ਉਮੀਦ ਕਰਦੇ ਹਾਂ ਦੋਸਤੋ ਮੱਝ ਵੀ ਚੰਗੀ ਲੱਗੀ ਤੁਹਾਨੂੰ, ਠੀਕ ਆ ਜੀ।
ਚੰਗੀ ਸਾਹਿਬ
ਮੱਝ ਹੈ ਬਹੁਤ ਚੰਗੀ ਆ, ਥੱਲੇ ਬਣਦੀ ਬੁਣਦੀ ਬੜੀ ਹੋਊਗੀ।
ਸੰਧੂ ਸਾਹਿਬ, ਜੰਮੀ ਪਲੀ ਬਹੁਤ ਆ, ਚੰਗੀ ਪਾਉਂਦੀ, ਚੰਗੀ ਪਾਉਂਦੀ ਸੰਧੂ ਸਾਹਿਬ।
ਤੁਸੀਂ ਦੱਸਣ ਡਏ ਵੀ ਸੰਦੀਪ ਆਪਣੇ ਘਰੇਲੂ ਆਪਦੇ ਘਰਾਂ ਦੇ ਬਣਦੀ ਥਣਦੀ ਚੰਗੀ ਆ,
ਘਰੇਲੂ ਲਈ ਆ, ਆਪਣੇ ਤਾਇਆ ਜੀ ਤੋਂ ਲਈ ਹੈ ਜੀ ਮੈਂ। ਬਣਦੀ ਤੰਦੀ ਚੰਗੀ ਹੈ। ਫਿਰ ਦੁੱਧ ਵੀ ਚਲੋ ਆਪਾਂ ਪੰਦਰਾਂ ਸੋਲਾਂ ਕਿਲੋ ਆਂਦੇ ਆਰਾਮ ਨਾਲ, ਉਹਨਾਂ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਚੋਇਆ ਜੀ ਫਿਰ।
ਚਲੋ ਐਡੀ ਮੈਂ ਇਹਨੂੰ ਆਂਦਾ ਨਹੀਂਗਾ ਬਾਰਾਂ ਤੇਰਾਂ ਲੀਟਰ ਤੇ ਫਿਰ।
ਹਾਂਜੀ, ਤੇ ਜੇ ਸੋਏ ਸੋਹਣਾ ਯਾਰ ਕਿ ਬਾਕੀ ਅਗਲਾ ਆਪਦੀ ਨਰਕ ਪੱਕ ਤਸੱਲੀ ਕਰੇ, ਭਾਵੇਂ ਅਗਲਾ ਆਪਦੀ ਸਮਝ ਵੇਖੇ, ਭਾਵੇਂ ਤੀਜਾ ਮੰਨੇ, ਭਾਵੇਂ ਦੂਜਾ ਮੰਨੇ, ਭਾਵੇਂ ਚੌਥਾ ਮੰਨੇ ਕੋਈ ਤੀਜੇ ਸੋਣਾ ਜੀ।
ਹਾਂਜੀ ਹਾਂਜੀ ਠੀਕ ਹੈ ਜੀ। ਲੈ ਵੀ ਸੰਦੀਪ ਇੱਕੋ ਜੀ ਗੱਲ ਕਰ ਦਈਏ।
ਸੰਧੂ ਸਾਹਿਬ ਕੋਈ ਲੱਖ ਨਹੀਂ ਮੰਗਣਾ, ਕੋਈ ਇੱਕ ਪੰਜ ਨਹੀਂ ਮੰਗਣਾ, ਕੋਈ ਦਸ ਨਹੀਂ ਮੰਗਣਾ।
ਹਾਂ
ਚਲੋ ਬਾਹਰ ਬਾਜ਼ਾਰ ਤੇ ਹੈਗਾ ਬੜਾ ਜ਼ਿਆਦਾ ਤੇਜ਼, ਮੈਂ ਮਿਲਦੀ ਬੜੀ ਜ਼ਿਆਦਾ ਘੱਟ ਆ ਗਾਂ ਨੂੰ।
ਹਾਂ ਹੂੰ ਹੂੰ ਹੂੰ
ਤੇ ਆਪਾਂ ਜੈ ਜੀ ਨੱਬੇ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਨੱਬੇ ਦੀ ਫਰਕ ਵਾਹਵਾ ਜੀ
ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਿਓ, ਇੱਕੋ ਹੀ ਗੱਲ, ਬਿਆਸੀ ਹਜ਼ਾਰ ਦੀ ਦੇ ਦਿਓ।
ਆਉਣ ਤੇ ਥੱਲੇ ਹੋਰ ਬਿਆਸੀ ਦੀ।
ਹਾਂਜੀ, ਬਿਆਸੀ ਦੀ ਜੈ ਦੀ ਗੱਲ ਕੀਤੀ।
ਲਓ ਜੀ, ਸੋ ਬਿਆਸੀ ਹਜ਼ਾਰ ਦੀ ਦੋਸਤੋ ਵੀਰ ਸੰਦੀਪ ਆਂਦਾ ਵੀ ਦਵਾਂਗੇ ਐਂਡ ਤੋਂ ਐਂਡ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਵੇਖੋ ਸਾਫ ਕਿੱਡੀ ਮੈਂ
ਤੇ ਥੱਲੇ ਤੁਸੀਂ ਵੇਖ ਹੀ ਸਕਦੇ ਜੀ, ਆਹ ਵੇਖੋ ਬੜਾ ਜੁਗਾੜ ਜਗੂੜ ਚੰਗਾ ਤਿਆਰ ਕਰਨਾ ਇਹਨੇ ਥੱਲਿਓ।
ਹੁਣ ਛੋੜ ਹੀ ਹੋਣੀ ਹੈ ਬਿਆਸੀ ਹਜ਼ਾਰ ਚੋਂ ਸੌ ਰੁਪਇਆ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ
ਹਜੇ ਪੰਜਾਂ ਸੱਤਾਂ ਦਿਨਾਂ ਤੇ ਆਪਾਂ ਗੱਲ ਛੱਡ ਦਿੰਦੇ ਆ।
ਹਾਂਜੀ ਹਾਂਜੀ
ਮੂੰਹ ਮੱਥੇ ਦੀ ਲਾਗਿਓਂ ਵੇਖ ਲਓ, ਸਿੰਗੀ ਸੁੰਗੀ ਐ ਬਿਲਕੁਲ ਜਿਵੇਂ ਮੋਹਰਾਂ ਨੂੰ ਲੱਗੀ ਹੁੰਦੀ ਹੈ।
ਹਾਂਜੀ ਹਾਂਜੀ, ਬਹੁਤ ਸੁਥਰੀ ਮੈਂ ਆ ਸੰਧੂ ਸਾਹਿਬ।
ਫਿਰ ਮਿਲੀ ਵੀ ਐਂਡ ਤੱਕ ਹੀ ਜਾਂਦੀ ਇਹਦੀ, ਇਹ ਵੀ ਖਾਸੀਅਤ ਹੈਗੀ ਆ।
ਹਾਂ
ਚਲੋ ਉਹਨਾਂ ਕੋਲ ਪਸ਼ੂ ਜ਼ਿਆਦੇ, ਉਹਨਾਂ ਤਾਂ ਕਰਕੇ ਵੇਚ ਘੱਤੀ ਆ, ਤੇ ਪਰ ਦਿੱਤੀ ਵੀ ਆਪਾਂ ਮੱਝ ਉਹਨਾਂ ਨੂੰ।
ਹਾਂ, ਚੰਗੀ ਹੈ ਵੀਰ, ਚੰਗੀ ਹੈ ਮੱਝ, ਲਹੂ ਪਿੱਤਲੀ ਆ ਤੇ ਚਬਾਊਗੀ ਦੁੱਧ।
ਹਾਂਜੀ ਹਾਂਜੀ ਹਾਂਜੀ, ਰਾਜੀ ਆ।
ਚਲੋ
ਹਾਂਜੀ, ਉਹਨਾਂ ਕੋਲ ਸੂਆ ਪੈ ਗਿਆ ਹੁਣ, ਤਾਂ ਕਰਕੇ ਮਾਲ ਜ਼ਿਆਦਾ ਕਰਕੇ ਤੇ ਉਹ ਆਂਦੇ ਚਲੋ ਕੱਢ ਦਈਏ ਥੋੜਾ ਜਿਹਾ, ਇੱਕ ਹੋਰ ਵੇਚਣੀ ਨਾ ਜੇ ਉਹ ਕੱਚੀ ਹੈ ਜੀ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਕਰਿਓ ਸੌਦਾ, ਠੀਕ ਆ ਜੀ। ਬਾਕੀ ਮੱਝ ਪਸੰਦ ਆ ਜੂਗੀ ਤੁਹਾਨੂੰ, ਜਿੱਡਾ ਕਿ ਕਰਮਾਂ ਨੂੰ ਵਜਨ ਵਜੂਦ ਲੱਗਾ ਤੇ ਥਣ ਚੱਡੇ ਦੀ ਖਾਸ ਤੌਰ ਤੇ ਸਾਫ ਸੁਥਰੀ ਆ, ਪੈਸੇ ਲਾਏ ਕਿਸੇ ਭਰਾ ਦੇ ਵਿਅਰਥ ਨਹੀਂ ਜਾਂਦੇਗੇ, ਠੀਕ ਆ।
ਥਣ ਚੱਡੇ 'ਚ ਬਹੁਤ ਸਫਾਈ ਆ।
ਸਾਫ ਸੁਥਰੀ ਹਵਾਨੇ ਚੱਡੇ ਵਾਲੇ ਪਾਸਿਓਂ ਆ। ਤੇ ਇਹ ਅੱਜ ਨਗ ਨੇ ਵੀਰ ਸੰਦੀਪ ਦੇ ਕੋਲ ਟੋਟਲ, ਠੀਕ ਆ ਜੀ। ਸੋ ਐਨੀਮਲ ਆਪਾਂ ਜ਼ਿਆਦਾਤਰ ਤੁਹਾਨੂੰ ਦਿਖਾਏ ਆ ਵਹਿੜਾਂ ਦੇ ਵਿੱਚ। ਵਹਿੜਾਂ ਖਾਸ ਤੌਰ ਤੇ ਅੱਜ ਹੈਗੀਆਂ ਨੇ ਜਰਸੀ ਬਰੀਡ ਦੇ ਵਿੱਚ ਤਿੰਨ, ਜਿਨ੍ਹਾਂ ਆ ਦੋ ਵਹਿੜਾਂ ਦੇ ਮਗਰ ਜਰਸੀ ਇਹਦੇ ਵਿੱਚ ਵੱਛੀਆਂ ਨੇ, ਠੀਕ ਆ ਜੀ। ਇੱਕ ਦੇ ਵਿੱਚ ਕ੍ਰਾਸ ਐਚ ਐਫ ਤੇ ਜਰਸੀ ਅੰਗ ਦੇ ਵਿੱਚ ਵੱਛੀ ਆ, ਇੱਕ ਮਗਰ ਜਿਹੜੀ ਪਿਓਰ ਜਰਸੀ ਬਰੀਡ ਦੇ ਵਿੱਚ ਵੱਛੀ ਆ, ਠੀਕ ਆ ਜੀ।
ਉਹ ਘਰੇ ਚੱਲ ਜਾ ਇਹਨੂੰ ਕਹੇ
ਸੋ ਇਹ ਅੱਜ ਟੋਟਲ ਸੱਤ ਨਗ ਨੇ, ਸੱਤਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਇੱਥੇ ਆਣ ਕੇ ਜਿਹੜਾ ਵੀ ਨਗ ਤੁਹਾਨੂੰ ਫੱਬਿਆ, ਜਚਿਆ, ਪਸੰਦ ਆਇਆ, ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਬਹੁਤ ਖੂਬਸੂਰਤ ਆ ਵੇਖੋ ਜੀ, ਠੀਕ ਆ ਜੀ। ਨਗੀਨੇ ਪੀਸ ਆ, ਇਸੇ ਤਰ੍ਹਾਂ ਜਿਹੜਾ ਮਾਲ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ।
ਭਾਅ ਵੀ ਬਿਲਕੁਲ ਜਾਇਜ਼ ਸੰਧੂ ਸਾਹਿਬ ਅੱਜ।
ਹਾਂ ਸੰਦੀਪ, ਇੱਕ ਆਪਣੇ ਕਰੀਏ ਨੰਬਰ ਸਾਂਝੇ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਹੈ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।